ਐਨਕਾਊਂਟਰ ਕੀ ਕਰਨਾ, ਗਿੱਟੇ 'ਚ ਗੋਲੀ ਵੱਜਦੀ ਏ। ਇਹਨਾਂ ਨੂੰ ਮੈਂ ਪੁੱਛਦਾ, ਤੁਸੀਂ ਕਹਿੰਦੇ ਹੋ ਅਸੀਂ ਸੈਲਫ ਡਿਫੈਂਸ ਵਾਸਤੇ ਗੋਲੀ ਅਸੀਂ ਚਲਾਈ, ਤੁਸੀਂ ਗੋਲੀ ਚਲਾਤੀ ਤੇ ਉਹਦੇ ਲੱਗੀ, ਉਹਦੀ ਚਲਾਈ ਤੁਹਾਡੇ ਕਿਸੇ ਦੇ ਵੀ ਨੀ ਲੱਗੀ। ਉਹ ਇਕੱਲਾ ਬੰਦਾ, ਤੁਸੀਂ ਘੱਟ ਤੋਂ ਘੱਟ ਉਸ ਵੇਲੇ ਦਸ ਬੰਦੇ ਤੇ ਹੋਵੋਗੇ। ਤੇ ਤੁਸੀਂ ਐਨਕਾਊਂਟਰ ਇਹੋ ਜਿਹੇ ਜਾਲੀ ਨਾ ਕਰੋ, ਕਿਉਂਕਿ ਇਹ ਕਿਸੇ ਵੇਲੇ ਕਮਿਸ਼ਨ ਜਦੋਂ ਬਣ ਗਿਆ ਨਾ ਕੋਈ, ਤੇ ਫੇਰ ਤੁਹਾਨੂੰ ਜਵਾਬ ਕੋਈ ਨਹੀਂ ਆਉਣਾ। ਬੇਨਤੀ ਕਰਨ ਵਾਲੀ ਫਿਰ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਨਾ ਘਰੋਂ ਨਿਕਲੋ, ਪਤਾ ਨਹੀਂ ਤੁਹਾਨੂੰ ਕਿੰਨੇ ਚੁੱਕ ਲੈਣਾ ਤੇ ਕਿੰਨੇ ਤੁਹਾਡਾ ਐਨਕਾਊਂਟਰ ਕਰ ਦੇਣਾ। ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਯੁੱਧ ਤੇ ਹੋ ਗਿਆ ਪੰਜਾਬ ਵਿਰੁੱਧ। ਭਗਵੰਤ ਮਾਨ ਜੀ ਨੇ ਤਾਂ ਕਿਹਾ ਵੀ ਯੁੱਧ ਨਸ਼ਿਆਂ ਵਿਰੁੱਧ, ਤੇ ਯੁੱਧ ਹੋ ਗਿਆ ਪੰਜਾਬ ਦੀ ਜਵਾਨੀ ਦੇ ਵਿਰੁੱਧ। ਕੱਲ੍ਹ ਮੈਂ ਚੰਡੀਗੜ੍ਹ ਗਿਆ ਸੀ ਕਰਨਲ ਸਾਹਿਬ ਦੇ ਮਸਲੇ ਦੇ ਵਿੱਚ, ਮੈਂ ਸੀ ਐਮ ਸਾਹਿਬ ਨੂੰ ਮਿਲਿਆ।
ਠੀਕ ਹੈ।
ਇਹ ਸਾਰੇ ਹੀ ਕਹਿੰਦੇ ਜੀ WhatsApp ਕਾਲ ਕਰੋ, ਟੈਲੀਗ੍ਰਾਮ ਐਪ ਇਹਨਾਂ ਦੀ ਉਹ ਕਾਲ ਕਰੋ, ਪਲੱਸ ਇਹੋ ਜਿਹੀਆਂ ਕਾਫੀ ਹੋਰ ਕਾਲ ਨੇ ਉੱਤੇ ਕਾਲ ਕਰਦੇ ਨੇ। ਜਿਸ ਤਰ੍ਹਾਂ ਨਾਨਕ ਸਿੰਘ ਦੇ ਤੁਸੀਂ ਸੁਣ ਲਓ, ਕਹਿੰਦਾ ਜੀ ਮੈਂ ਦੂਜਾ ਫੋਨ ਨਹੀਂ ਸੁਣਦਾ, WhatsApp ਕਾਲ ਕਰਦਾ। ਡੀ ਜੀ ਪੀ ਸਾਹਿਬ ਵੀ WhatsApp ਕਾਲ ਰੱਖੇ। ਇਹ WhatsApp ਕਾਲ ਤੇ ਇਹ ਚੋਰ ਮੋਰੀਆਂ ਨੇ ਸਾਡੀਆਂ, ਵੀ ਅਸੀਂ ਜੇ ਦੂਜੀ ਕਾਲ ਕਰਾਂਗੇ ਤੇ ਕੋਈ ਰਿਕਾਰਡ ਕਰ ਲੇਗਾ। ਸੰਵਿਧਾਨ ਦੀਆਂ ਕਿਤਾਬਾਂ ਬਣੀਆਂ, ਜਦੋਂ ਅਸੀਂ ਇਹ ਭਰਤੀ ਹੁੰਦੇ ਨੇ ਸੰਵਿਧਾਨ ਦੀ ਸਹੁੰ ਖਾਂਦੇ ਨੇ ਕਿ ਅਸੀਂ ਜਿਹੜਾ ਕਿਸੇ ਨਾਲ ਨਜਾਇਜ਼ ਨਹੀਂ ਕਰਾਂਗੇ, ਕੋਈ ਧੱਕਾ ਨਹੀਂ ਹੋਏਗਾ।
ਹਾਂ।
ਇਹ ਸਹੁੰ ਖਾ ਕੇ ਕਹਿੰਦੇ ਆ ਵੀ ਹਰ ਜੋ ਇਮਾਨਦਾਰੀ ਨਾਲ ਕੰਮ ਕਰਾਂਗੇ, ਪਰ ਉਹ ਉੱਥੇ ਤੱਕ ਸੀਮਤ ਰਹਿ ਜਾਂਦਾ।
ਤਾਂ ਉਹ ਸਾਹਮਣੇ ਲੋਕ ਮੂੰਹ ਤੇ ਕਹਿ ਰਹੇ ਸੀ ਵੀ ਭਾਈ ਅਸੀਂ ਕਾਹਤੇ ਮੁੱਲ ਵੈਰ ਲਈਏ, ਤੁਸੀਂ ਜੇ ਆਏ ਹੋ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਵੀ ਇਸ ਪਿੰਡ 'ਚ ਕਿੰਨਾ ਕੁ ਵਿਕਦਾ।
ਜਦੋਂ ਮੰਗੇ ਹੀ ਮੇਰੇ ਕੋਲ ਤੇ ਮੈਂ ਨਹੀਂ ਦਿੱਤੇ, it means ਵੀ ਮੈਂ ਮੇਰੇ ਕੋਲ ਤਾਂ ਮੰਗ ਲੈਣ ਤੇ ਔਰ ਮੈਂ
ਨਹੀਂ ਫੇਰ ਜਿਹੜਾ ਬੰਦਾ ਪੈਸੇ ਦੇ ਕੇ ਬਹਾਲ ਹੋਊ, ਉਹਨੇ ਪੈਸੇ ਕੱਢਣੇ ਵੀ ਤਾਂ ਮਹਿਕਮੇ 'ਚੋਂ ਹੀ ਆ।
ਬਿਲਕੁਲ ਜੀ ਉਹ ਲੈਂਦਾ ਪੈਸੇ, ਉਹ
ਉਹ ਆਮ ਧਾਰਨਾ ਬਣੀ ਹੋਈ ਹੈ ਕਿ ਉਹ ਘੁੰਮ ਫਿਰ ਕੇ ਦੁਬਾਰਾ ਫੇਰ ਥੋੜਾ ਜਿਹਾ ਤਾਂ ਪੇਸ਼ ਕਰ ਦਿੰਦੇ ਨੇ, ਬਾਕੀ ਸਾਰਾ ਫੇਰ ਉਹ ਨਸ਼ਾ ਇਦਾਂ ਹੀ ਚਲੇ ਜਾਂਦਾ ਸੁਸਾਇਟੀ ਦੇ ਵਿੱਚ ਵਿਕਣ ਦੇ ਲਈ, ਜਾਂ ਫਿਰ ਜਿਹੜੇ ਮੁਲਾਜ਼ਮ ਨੇ ਉਸ ਨੂੰ ਵਰਤ ਲੈਂਦੇ ਨੇ।
ਪੀਣ ਹੀ ਲੱਗ ਪੈਣਗੇ ਆਪ।
ਹੂੰ
ਅੱਜ ਮੈਂ ਇੱਕ ਵੀਡੀਓ ਦੇਖਦਾ ਪਿਆ ਨੈੱਟ ਤੇ ਪਈ, ਪਤਾ ਨਹੀਂ ਕਿੱਥੇ ਦਾ ਥਾਣੇਦਾਰ ਸੀ, ਕੋਈ ਨਸ਼ਾ ਚਿੱਟਾ ਲਾਉਂਦਾ ਪਿਆ, ਦੱਸੋ।
ਹੂੰ
ਉਹ ਸਿਰਫ ਇਹ ਕਹਿੰਦੇ ਵੀ ਚੱਲ ਫਰੀ ਦਾ ਹੀ ਪਿਆ, ਉਹ ਫਰੀ ਦਾ ਪੀ ਪੀ ਕੇ ਤੇ ਆਪਣੇ ਆਪ ਦਾ ਸਤਿਆਨਾਸ਼ ਕਰ ਲੈਂਦੇ, ਮਹਿਕਮਾ ਬਦਨਾਮ ਵੱਖਰਾ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖਣਾ ਤੇ ਸੁਣਨਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਪੰਜਾਬ ਦੇ ਵਿੱਚ ਇਨੇ ਦਿਨੇ ਇੱਕ ਮਾਹੌਲ ਸਿਰਜਿਆ ਜਾ ਰਿਹਾ ਹੈ, ਉਹ ਮਾਹੌਲ ਹੈ ਨਸ਼ਿਆਂ ਨੂੰ ਲੈ ਕੇ ਕਿ ਅਸੀਂ ਨਸ਼ੇ ਰੋਕਣ ਦੀ ਪੂਰੀ ਵਾਹ ਲਾ ਰਹੇ ਹਾਂ, ਟਿੱਲ ਲਾ ਰਹੇ ਹਾਂ। ਇਸੇ ਵਿਚਾਲੇ ਇੱਕ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ ਜਿਹਦਾ ਨਾਂ ਰੱਖਿਆ ਜਾਂਦਾ ਹੈ ਯੁੱਧ ਨਸ਼ਿਆਂ ਵਿਰੁੱਧ। ਪਰ ਕੀ ਇਹ ਯੁੱਧ ਨਸ਼ਿਆਂ ਵਿਰੁੱਧ ਹੀ ਹੈ? ਇਹ ਸਭ ਦੇ ਵਿਚਾਲੇ ਅਸੀਂ ਕੀ ਫਿਰ ਉਸੇ ਵੱਲ ਨੂੰ ਪੰਜਾਬ ਨੂੰ ਧੱਕ ਰਹੇ ਹਾਂ ਜਿਹੜੀ ਤਰਾਸਦੀ ਤੋਂ ਪੰਜਾਬ ਬੜੀ ਮੁਸ਼ਕਲ ਦੇ ਨਾਲ ਬਾਹਰ ਆਇਆ? ਗੱਲ ਕਰ ਰਹੇ ਹਾਂ ਇਨਕਾਊਂਟਰਾਂ ਦੀ, ਧੜਾ ਧੜ ਇਨਕਾਊਂਟਰ ਹੋ ਰਹੇ ਨੇ। ਕੀ ਹਰ ਵਿਅਕਤੀ ਦੇ ਪੈਰਾਂ 'ਚ ਗੋਲੀ ਮਾਰਨੀ ਜ਼ਰੂਰੀ ਹੁੰਦੀ ਹੈ? ਕੀ ਹਰ ਵਿਅਕਤੀ ਦਾ ਇਨਕਾਊਂਟਰ ਬਣਾ ਕੇ ਹੀ ਗੱਲ ਬਣਦੀ ਹੈ? ਉਹ ਸਾਰੀ ਗੱਲਬਾਤ ਤੇ ਚਾਨਣਾ ਪਾਵਾਂਗੇ। ਭੁਪਿੰਦਰ ਸਿੰਘ ਗੋਤਰਾ ਹੋਣਾ ਦਾ ਸਾਡੇ ਨਾਲ ਸਾਥ ਹੈ, ਪਹਿਲਾਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ। ਪੰਜਾਬ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਤੋਂ ਇਹ ਆਉਂਦੇ ਨੇ। ਗੱਲਬਾਤ ਉਹਨਾਂ ਦੇ ਨਾਲ ਕਰਕੇ, ਕਿਉਂਕਿ ਪੁਲਿਸ ਦੇ ਵਿੱਚ ਉਹਨਾਂ ਦਾ ਤਜਰਬਾ ਰਿਹਾ ਹੈ, ਉਹ ਚੰਗੀ ਤਰ੍ਹਾਂ ਨਾਲ ਦੱਸ ਸਕਦੇ ਨੇ ਇਹਨਾਂ ਸਾਰੀਆਂ ਘੁਣਤਰਾਂ ਦੇ ਬਾਰੇ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸੋ ਸਭ ਤੋਂ ਪਹਿਲਾਂ ਤਾਂ ਜਿਹੜੀ ਮੈਂ ਗੱਲ ਕਰ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਹੈ ਜਾਂ ਫਿਰ ਇਹ ਯੁੱਧ ਪੰਜਾਬ ਦੀ ਨੌਜਵਾਨੀ ਦੇ ਵਿਰੁੱਧ ਹੈ, ਵੀ ਭਾਈ ਆਪਾਂ ਐਨਕਾਊਂਟਰ ਹੀ ਕਰਕੇ ਨਿਬੇੜਨਾ ਕੰਮ, ਇਹ ਐਂ ਹੀ ਚੱਲਦੀ ਆ ਗੱਡੀ। ਐਨਕਾਊਂਟਰ ਵੀ ਕਾਹਦਾ, ਪੈਰਾਂ 'ਚ ਹੀ ਗੋਲੀ ਮਾਰਨੀ ਆ। ਤੇ ਇਹ ਇਸ ਤੇ ਜਰਾ ਚਾਨਣਾ ਪਾਓ, ਇਹ ਤੇ ਆਪਣਾ ਪ੍ਰਤੀਕਰਮ ਦਿਓ ਵੀ ਪੁਲਿਸ ਦਾ ਇਹ ਕਿਹੜਾ ਰਵੱਈਆ, ਕਿਹੜਾ ਤਰੀਕਾ ਹੈ ਕੰਮ ਕਰਨ ਦਾ, ਪੁਲਿਸ ਐਂ ਹੀ ਕੰਮ ਕਰਦੀ ਹੁੰਦੀ ਹੈ?
ਧੰਨਵਾਦ ਜੀ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਪਰ ਉਹਨਾਂ ਦੇ ਵੱਲੋਂ ਤੇ ਯੁੱਧ ਨਸ਼ਿਆਂ ਵਿਰੁੱਧ ਛਿੜਿਆ ਰਹਿ ਗਿਆ, ਕਹਾਣੀ ਵਿੱਚ ਹੋਰ ਚੱਲ ਪਈ ਹੈ।
ਜੀ। ਹੂੰ ਹੂੰ
ਵਿੱਚ ਅਸੀਂ ਨਸ਼ੇ ਦੇ ਬਿਲਕੁਲ ਵਿਰੁੱਧ ਹਾਂ। ਨਸ਼ਾ ਸਾਡੀ ਜਵਾਨੀ ਖਤਮ ਹੋ ਗਈ, ਕੁਛ ਸਾਡੀ ਜਵਾਨੀ ਸੰਤਾਲੀ ਵੇਲੇ ਉਜੜ ਗਈ, ਕੁਛ ਸਾਡੀ ਚੁਰਾਸੀ ਵੇਲੇ ਖਤਮ ਹੋ ਗਈ ਹੈ। ਹੁਣ ਰਹਿੰਦੀ ਖੁੰਦੀ ਬਾਹਰ ਚਲੀ ਗਈ ਤੇ ਜਿਹੜਾ ਕੋਈ ਬਚਿਆ ਉਹ ਨਸ਼ਿਆਂ ਵਿਰੁੱਧ, ਉਹ ਨਸ਼ਿਆਂ ਦੇ ਵਿੱਚ ਪੈ ਗਏ ਨੇ।
ਹੂੰ
ਅਸੀਂ ਇਹ ਚਾਹੁੰਦੇ ਹਾਂ ਕਿ ਨਸ਼ਾ ਖਤਮ ਹੋਵੇ ਤੇ ਸਾਡੀ ਪੰਜਾਬ ਦੀ ਜਵਾਨੀ ਜਿੰਦੀ ਜਾਗਦੀ ਰਹੇ, ਪੰਜਾਬ ਹਰਿਆ ਭਰਿਆ ਸਾਨੂੰ ਦੇਖਦਾ ਰਹੇ।
ਹੂੰ
ਪਰ ਉਹ ਜਵਾਨੀ ਨੂੰ ਨਸ਼ਿਆਂ ਦੀ ਬਜਾਏ, ਖਤਮ ਕਰਨ ਦੀ ਬਜਾਏ, ਸਾਡਾ ਡਿਪਾਰਟਮੈਂਟ ਇਸ ਲੀਹਾਂ ਤੇ ਚੱਲ ਗਿਆ ਕਿ ਬੰਦੇ ਨੂੰ ਫੜਿਆ ਨਸ਼ੇ ਵਾਸਤੇ ਤੇ ਮੁੜ ਕੇ ਐਨਕਾਊਂਟਰ ਕਰਤਾ। ਐਨਕਾਊਂਟਰ ਕੀ ਕਰਨਾ, ਗਿੱਟੇ 'ਚ ਗੋਲੀ ਵੱਜਦੀ ਏ। ਇਹਨਾਂ ਨੂੰ ਮੈਂ ਪੁੱਛਦਾ ਕਿ ਜਦੋਂ ਇਹ ਤੁਸੀਂ ਫੜਦੇ ਹੋ ਇਹਨਾਂ ਨੂੰ, ਤੇ ਕੀ ਉਹ ਜਿੱਥੇ ਤੁਹਾਡੀ ਰਿਕਵਰੀ ਕਰਨ ਵਾਸਤੇ ਨਸ਼ੇ ਵਾਸਤੇ ਲਿਜਾਂਦੇ ਹੋ ਜਾਂ ਅਸਲੇ ਵਾਸਤੇ ਲਿਜਾਂਦੇ ਹੋ, ਤੇ ਕੀ ਉੱਥੋਂ ਜਦੋਂ ਉਹ ਕੱਢਦਾ ਨਸ਼ਾ ਤੇ ਉਹ ਗੋਲੀ ਉਹਦੇ ਗਿੱਟੇ 'ਤੇ ਵੱਜਦੀ ਹੈ, ਕਿਤੇ ਹੋਰ ਕਿਉਂ ਨਹੀਂ ਵੱਜਦੀ? ਜੇ ਉਹਨੇ ਐਨਕਾਊਂਟਰ ਤੁਹਾਡੇ ਨਾਲ ਉਹਦਾ ਮੁਕਾਬਲਾ ਹੋਇਆ, ਜੇ ਉਹਨੇ ਗੋਲੀ ਮਾਰੀ ਹੈ, ਮੈਨੂੰ ਦੱਸਿਆ ਜਾਵੇ ਕਿ ਉਸ ਵੇਲੇ ਹੋਰ ਕਿਤੇ ਲੱਗੀ ਏ ਜਾਂ ਉਸ ਲੋਕੇਸ਼ਨ ਤੇ ਕਿਸੇ ਦਰਖਤ ਤੇ ਜਾਂ ਕਿਸੇ ਗੱਡੀ ਦੇ ਜਾਂ ਕਿਤੇ ਲੱਗੀ ਉਹਦੇ ਵੱਲੋਂ,
ਜਿਹੜੀ ਉਹਦੇ ਵੱਲੋਂ ਚਲਾਈ ਗਈ ਉਹਦੀ ਗੱਲ।
ਜਿਹੜੀ ਉਹਦੇ ਵੱਲੋਂ ਚਲਾਈ ਦੀ ਗੱਲ ਕਰਦਾ, ਜਿਹੜੀ ਉਹਦੇ ਵੱਲੋਂ ਚਲਾਈ ਗਈ ਕੀ ਕਿਸੇ ਦੇ ਲੱਗੀ ਹੈ?
ਹਾਂ ਹਾਂ
ਤੁਸੀਂ ਕਹਿੰਦੇ ਹੋ ਅਸੀਂ ਸੈਲਫ ਡਿਫੈਂਸ ਵਾਸਤੇ ਗੋਲੀ ਅਸੀਂ ਚਲਾਈ ਹੈ, ਤੁਸੀਂ ਗੋਲੀ ਚਲਾਤੀ ਤੇ ਉਹਦੇ ਲੱਗੀ, ਉਹਦੀ ਚਲਾਈ ਤੁਹਾਡੇ ਕਿਸੇ ਦੇ ਵੀ ਨੀ ਲੱਗੀ।
ਹੂੰ
ਉਹ ਇਕੱਲਾ ਬੰਦਾ, ਤੁਸੀਂ ਘੱਟ ਤੋਂ ਘੱਟ ਉਸ ਵੇਲੇ ਦਸ ਬੰਦੇ ਤੇ ਹੋਵੋਗੇ।
ਹੂੰ
ਫਿਰ ਤੁਹਾਡੀ ਲੋਕੇਸ਼ਨ ਚੈੱਕ ਕੀਤੀ ਜਾਵੇ ਕੀ ਉਸ ਵੇਲੇ ਜਦੋਂ ਦਸ ਬੰਦੇ ਗਏ ਉਹ ਲੈ ਕੇ ਜਿੱਥੇ ਉਹ ਕੱਢਦੇ ਨੇ, ਤੁਸੀਂ ਦੇਖੋ ਵੀ ਉੱਥੇ ਕੀ ਹੈ, ਕੀ ਉਹ ਤੁਸੀਂ ਆਪ ਨਹੀਂ ਕੱਢ ਸਕਦੇ ਉੱਥੇ? ਜੇ ਤੁਸੀਂ ਆਪ ਗਏ ਹੋਵੋ, ਤੁਸੀਂ ਉਹਨੂੰ ਹੀ ਕਹਿਣਾ ਵੀ ਤੂੰ ਉੱਥੋਂ ਕੱਢ ਤੇ ਫਿਰ ਤੂੰ ਗੋਲੀ ਮਾਰ ਸਾਡੇ। ਜੇ ਉਹ ਤੁਹਾਡੇ ਗੋਲੀ ਮਾਰਦਾ ਫਿਰ ਕਿਤੇ ਲੱਗੀ ਹੈ?
ਨਹੀਂ, ਨਾਲੇ ਇੱਕ ਇਹ 'ਚ ਹੋਰ ਚੀਜ਼ ਹੈ ਭਾਈ ਵੀ ਜਦੋਂ ਤੁਹਾਨੂੰ ਇੱਕ ਇਦਾਂ ਦਾ ਕੇਸ ਮਿਲ ਗਿਆ ਜਿਹਦੇ ਵਿੱਚ ਪੱਟਦਿਆਂ ਹੀ ਅਗਲੇ ਨੇ ਚਲਾਤਾ, ਫਿਰ ਤੁਸੀਂ ਬਾਰ-ਬਾਰ ਉਹੀ ਕੰਮ ਕਰਾਈ ਜਾ ਰਹੇ ਹੋ ਜਾਂ ਫਿਰ ਇੱਕੋ ਹੀ ਸਟੋਰੀ ਬਾਰ-ਬਾਰ ਚੇਪੀ ਜਾ ਰਹੇ ਸਾਰੀ ਜਗ੍ਹਾ?
ਇਹ ਸਾਰਾ ਬਿਲਕੁਲ ਫੇਕ ਕੰਮ ਹੋ ਰਿਹਾ।
ਹੂੰ
ਫੇਕ ਦਾ ਮਤਲਬ ਇਹ ਆ, ਪਿੱਛੇ ਜੀ ਕਾਫੀ ਦੇਰ ਪਹਿਲਾਂ ਜਦੋਂ ਅੱਤਵਾਦ ਦਾ ਵੇਲਾ ਸੀ, ਗੁਰਦਾਸਪੁਰ ਦੇ ਵਿੱਚ ਇੱਕ ਬੰਦੇ ਫੜੇ ਸੀ ਦੋ, ਮੈਨੂੰ ਹੁਣ ਥਾਣੇ ਦਾ ਯਾਦ ਨਹੀਂ, ਉਸ ਵੇਲੇ ਬੰਦੇ ਫੜੇ ਥਾਣੇ ਦੇ ਵਿੱਚ ਮਾਰ ਕੇ ਉਹਨਾਂ ਨੂੰ, ਤੇ ਉਹਨਾਂ ਕੋਲ ਰਿਕਵਰੀ ਵਾਸਤੇ ਲੈ ਗਏ ਜੀ ਬਾਹਰ।
ਹੂੰ ਹੂੰ
ਤੇ ਜਦੋਂ ਬਲੱਡ ਦਾ ਸੈਂਪਲ ਲਿਆ ਗਿਆ ਉੱਥੇ, ਤੇ ਜਿਹੜਾ ਬਲੱਡ ਦਾ ਸੈਂਪਲ ਤੇ ਮਿੱਟੀ ਦਾ ਸੈਂਪਲ ਜਦੋਂ ਲਿਆ ਗਿਆ ਤੇ ਉਹ ਥਾਣੇ ਦਾ ਨਿਕਲਿਆ। ਫਿਰ ਉਹਨਾਂ ਦੇ ਪਰਚਾ ਹੋਇਆ ਐਸ ਐਚ ਓ ਤੇ।
ਮਤਲਬ ਕਿ ਉਹਨਾਂ ਨੇ ਥਾਣੇ ਚੋਂ ਹੀ ਪੱਟ ਕੇ ਮਿੱਟੀ ਭਰ ਕੇ ਤੇ ਸੈਂਪਲ ਦੇ ਦਿੱਤੇ।
ਉਹ ਨਹੀਂ, ਸੈਂਪਲ ਬਾਅਦ ਚ ਥਾਣੇ ਵਾਲਾ ਦੇਤਾ, ਜਦੋਂ ਉੱਥੇ ਚੈੱਕ ਕੀਤਾ ਗਿਆ ਤੇ ਉਹ ਮਿੱਟੀ ਥਾਣੇ ਵਾਲੀ ਨਿਕਲੀ, ਬਲੱਡ ਵੀ ਥਾਣੇ ਵਾਲਾ ਨਿਕਲਿਆ।
ਹਾਂ, ਅੱਛਾ।
ਇੱਥੋਂ ਸਾਫ਼ ਪਤਾ ਲੱਗਦਾ ਹੈ, ਮੈਂ ਪੰਜਾਬ ਪੁਲਿਸ ਦੇ ਹੱਕ ਦੇ ਵਿੱਚ ਆ ਤੇ ਵਿਰੁੱਧ ਨਹੀਂ ਹੈਗਾ, ਪਰ ਮੈਂ ਇਹਨਾਂ ਨੂੰ ਇਹ ਕਹਿਣਾ, ਪੁਲਿਸ ਮੁਲਾਜ਼ਮਾਂ ਨੂੰ, ਸਾਰਿਆਂ ਨੂੰ, ਅਫਸਰਾਂ ਨੂੰ, ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਐਨਕਾਊਂਟਰ ਤੇ ਜਾਂਦੇ ਹੋ ਤੇ ਤੁਸੀਂ ਐਨਕਾਊਂਟਰ ਇਹੋ ਜਿਹੇ ਜਾਲੀ ਨਾ ਕਰੋ, ਕਿਉਂਕਿ ਇਹ ਕਿਸੇ ਵੇਲੇ ਕਮਿਸ਼ਨ ਜਦੋਂ ਬਣ ਗਿਆ ਨਾ ਕੋਈ, ਤੇ ਫਿਰ ਤੁਹਾਨੂੰ ਜਵਾਬ ਕੋਈ ਨਹੀਂ ਆਉਣਾ।
ਹੂੰ
ਫਿਰ ਇਹਨਾਂ ਅਫਸਰਾਂ ਨੇ ਕਿਸੇ ਨੇ ਪੈਰ ਨਹੀਂ ਲਾਉਣੇ। ਹੁਣ ਤੁਹਾਨੂੰ ਇਹ ਥਾਪੀ ਦੇ ਕੇ ਲੈ ਜਾਣਗੇ, ਤੁਹਾਨੂੰ ਪ੍ਰਮੋਸ਼ਨ ਦਿਆਂਗੇ, ਤੁਹਾਨੂੰ ਇਹ ਕਰਾਂਗੇ, ਪਰ ਕਿਸੇ ਦੇ ਪ੍ਰਮੋਸ਼ਨ ਨਹੀਂ ਮੁੜ ਕੇ ਗਿਣੇ ਜਾਣੇ। ਆਹ ਤੀਹ ਤੀਹ ਸਾਲ ਬਾਅਦ ਸਜ਼ਾ ਹੋ ਰਹੀ, ਤੀਹ ਤੀਹ ਸਾਲ ਬਾਅਦ ਅੰਦਰ ਜਾ ਰਹੇ ਨੇ।
ਹੂੰ
ਕਿਉਂਕਿ ਇਹ ਲੋਕ ਤੁਸੀਂ ਕਹਿੰਦੇ ਨਸ਼ਾ ਨਸ਼ਾ ਖਤਮ ਕਰਨਾ ਅੰਦਰ ਦੇ ਨੇ, ਜਿਹੜੇ ਬੰਦਿਆਂ ਦੇ ਗਿੱਟੇ 'ਚ ਗੋਲੀ ਮਾਰ ਕੇ ਤੁਸੀਂ ਅੰਦਰ ਦੇ ਰਹੇ ਨਾ, ਉਹ ਬੰਦੇ ਕਿਸੇ ਦਿਨ ਬਾਹਰ ਵੀ ਆਉਣੇ ਨੇ, ਉਹਨਾਂ ਦੇ ਪਰਿਵਾਰ ਵੀ ਜੀਂਦੇ ਨੇ, ਉਹ ਵੀ ਆਉਣੇ ਨੇ।
ਹੂੰ
ਉਹਨਾਂ ਨੇ ਕਿਸੇ ਨਾ ਕਿਸੇ ਦਿਨ ਸਾਡੇ ਕੋਲ ਪਹੁੰਚ ਸਾਰਿਆਂ ਦੀ ਹੋ ਰਹੀ ਹੈ, ਕਹਿੰਦੇ ਵੀ ਸਾਡੇ ਨਾਲ ਖੜੋ। ਮੈਂ ਕਿਹਾ ਸਾਡੇ ਕੋਲ ਪੱਕੇ ਪ੍ਰੂਫ ਆਉਣ ਦਾ, ਤੁਹਾਡੇ ਨਾਲ ਖੜਾਂਗੇ।
ਹੂੰ
ਇਸ ਕਰਕੇ ਮੈਂ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਕਹਿੰਦਾ ਵੀ ਇਹੋ ਜਿਹੇ ਜਾਲੀ ਕਾਊਂਟਰ ਬੰਦ ਕਰ ਦਿਓ। ਠੀਕ ਹੈ, ਉਹ ਨਸ਼ਾ ਵੇਚਦਾ, ਉਹ ਕਰਦਾ, ਉਹਨੂੰ ਫੜ ਕੇ ਅੰਦਰ ਦਿਓ, ਪਰ ਅੰਦਰ ਵੀ ਨਾ ਦਿਓ। ਜਿਹੜਾ ਸੁਧਾਰ ਘਰ ਬਣਾਇਆ ਉਹ ਸੁਧਾਰ ਘਰ ਨਹੀਂ, ਉਹ ਵਿਗਾੜ ਘਰ ਹੋ ਗਿਆ ਦੁਨੀਆ। ਉੱਥੇ ਤੁਸੀਂ ਦੇਖੋ ਜੇਲ੍ਹ ਦੇ ਵਿੱਚੋਂ, ਜੇਲ੍ਹ 'ਚ ਕਿਹੜੀ ਚੀਜ਼ ਨਹੀਂ ਮਿਲਦੀ, ਹਰ ਚੀਜ਼ ਮਿਲਦੀ ਜੇਲ੍ਹ ਦੇ ਵਿੱਚੋਂ। ਜੇ ਤੁਹਾਡੇ ਮੋਬਾਈਲ ਚੱਲਦੇ ਪਏ ਨੇ, ਇਹਦਾ ਮਤਲਬ ਮੋਬਾਈਲ ਦੇ ਰਾਹੀਂ, ਇਹਦਾ ਮਤਲਬ ਸਾਡੇ ਅਫਸਰਾਂ ਦੀ ਮਿਲੀ ਭੁਗਤ ਹੈ।
ਜੀ ਜੀ
ਹਾਂ, ਉਹ ਮਿਲੀ ਭੁਗਤ ਦਾ ਰਿਜ਼ਲਟ ਇਹ ਨਿਕਲ ਰਿਹਾ ਕਿ ਬਾਹਰ ਨਜਾਇਜ਼ ਜਾਇਜ਼ ਸਾਰੇ ਫੜੇ ਜਾ ਰਹੇ, ਸਾਰਾ ਕੁਝ ਹੀ ਹੋ ਰਿਹਾ ਪੰਜਾਬ ਦੇ ਵਿੱਚ। ਹੁਣ ਤੁਸੀਂ ਆ ਬਟਾਲੇ ਵਾਲੇ ਐਸਐਸਪੀ ਦੇ ਇੱਕ ਦਿਨ ਇੰਟਰਵਿਊ ਆਈ, ਉਹ ਤਿਰਾਸੀ ਲੱਖ ਰੁਪਈਏ ਵਾਲੀ, ਤੁਸੀਂ ਸ਼ਾਇਦ ਸਾਰਿਆਂ ਨੇ ਸੁਣੀ ਹੈ।
ਜੀ।
ਉਹ ਦੇਖੋ ਜਾਲੀ ਕੰਮ ਹੋ ਰਹੇ ਨੇ। ਹੈਂ, ਇਹੋ ਜਿਹੇ ਕੰਮ ਨਾ ਕਰੋ।
ਹੂੰ
ਮੈਂ ਪੰਜਾਬ ਪੁਲਿਸ ਨੂੰ ਬਾਰ-ਬਾਰ ਬੇਨਤੀ ਕਰਨਾ ਤੇ ਦੂਕੀ ਦੂਜੇ ਪੰਜਾਬੀਆਂ ਨੂੰ ਵੀ ਬੇਨਤੀ ਕਰਨਾ ਕਿ ਜੇ ਤੁਹਾਨੂੰ ਜੇ ਨਸ਼ਾ ਵੇਚਦੇ ਹੋ, ਬੰਦ ਕਰ ਦਿਓ ਨਸ਼ੇ ਵਾਲਾ ਕੰਮ। ਇਹ ਸਾਰਾ ਨਸ਼ੇ ਵਾਲਾ, ਇਹ ਤੁਸੀਂ ਨਜਾਇਜ਼ ਹਥਿਆਰ ਪੰਜਾਬ 'ਚ ਕਿੱਥੋਂ ਆ ਰਹੇ ਨੇ? ਮੈਂ ਪੁੱਛਦਾ ਅਫਸਰ ਸਾਹਿਬਾਨ ਨੂੰ, ਡੀਜੀਪੀ ਸਾਹਿਬ ਔਰ ਜਿੰਨੇ ਵੀ ਸੀਨੀਅਰ ਅਫਸਰ ਸਾਹਿਬਾਨ, ਮੈਨੂੰ ਦੱਸਿਆ ਜਾਵੇ ਪੰਜਾਬ ਦੇ ਵਿੱਚ ਕਿੰਨਾ ਹਥਿਆਰ ਆ ਰਿਹਾ, ਕਿੱਥੋਂ, ਬਾਰਡਰਾਂ ਤੋਂ ਆ ਰਿਹਾ?
ਹੂੰ ਜੀ ਜੀ ਜੀ।
ਜੇ ਬਾਰਡਰਾਂ ਤੇ, ਇਹਦਾ ਮਤਲਬ ਤੁਹਾਡੀ ਸਿਕਿਉਰਿਟੀ ਜਾਂ ਤੁਹਾਡੀ ਮਿਲੀ ਭੁਗਤ ਨਾਲ ਆ ਰਿਹਾ, ਜਾਂ ਫਿਰ ਤੁਹਾਡੀ ਸਿਕਿਉਰਿਟੀ ਉੱਥੇ ਟਾਈਟ ਨਹੀਂ। ਦੋਵਾਂ ਚੀਜ਼ਾਂ ਕੰਮ ਹੋਦਾ।
ਜੀ
ਜੇ ਨਸ਼ਾ ਅਸਲਾ ਆ ਰਿਹਾ ਤੇ ਉਹ ਅਸਲਾ ਸਾਡੇ ਪੰਜਾਬੀਆਂ ਦੇ ਚੱਲ ਰਿਹਾ ਜਾਂ ਫਿੱਟ ਹੋ ਰਿਹਾ, ਹੋਰ ਕਿਤੇ ਤੇ ਹੋਰ ਨਹੀਂ ਰਿਹਾ। ਤੇ ਸਾਡੀ ਪੰਜਾਬ ਪੁਲਿਸ ਕੀ ਕਰਦੀ ਹੈ? ਦੇਖ ਰਹੀ ਹੈ ਤੇ ਜਾਂ ਫੜ ਕੇ ਐਨਕਾਊਂਟਰ ਕਰ ਰਹੇ। ਐਨਕਾਊਂਟਰ ਇੱਕ ਨਵਾਂ, ਉਸ ਵੇਲੇ ਅੱਤਵਾਦ ਦਾ ਨਾਂ ਸੀ, ਹੁਣ ਐਨਕਾਊਂਟਰ ਦੇ ਦਿੱਤਾ। ਫਰਕ ਇੰਨਾ ਹੀ ਪਿਆ, ਹੋਰ ਕੁਝ ਜ਼ਿਆਦਾ ਸੁਧਾਰਨਗੇ।
ਇਹ ਇਹ ਇੱਥੇ ਇੱਕ ਹੋਰ ਚੀਜ਼ ਹੁੰਦੀ ਹੈ ਗੋਤਰਾ ਸਾਹਿਬ, ਠੀਕ ਹੈ ਪੁਲਿਸ ਆਪਣਾ ਕੰਮ ਜਿਹੜਾ ਕਰ ਰਹੀ ਹੈ ਉਹ ਗਲਤ ਹੈ ਬੇਸ਼ੱਕ, ਦੂਸਰੇ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਪਰ ਇਸ ਸਾਰੇ ਦੇ ਵਿੱਚ ਪੰਜਾਬੀਆਂ ਦੇ ਮਨ 'ਚ ਇੱਕ ਡਰ ਪਨਪ ਰਿਹਾ ਹੈ, ਭਾਈ ਬਾਹਰ ਨਾ ਨਿਕਲੋ, ਸ਼ਾਮ ਦਾ ਟਾਈਮ ਹੈ, ਬੱਚਾ ਵੈਸੇ ਹੀ ਜੇ ਸਹੀ ਵੀ ਹੈ ਉਹ ਵੀ ਕਹਿੰਦਾ ਵੀ ਅੱਜ ਬਾਹਰ ਨਾ ਜਾਈਂ। ਜੇ ਕੋਈ ਖੇਡਣ ਵਾਲਾ ਹੋਊਗਾ ਨੌਜਵਾਨ, ਉਹ ਗਰਾਊਂਡਾਂ 'ਚ ਖੇਡਦਾ ਹੋਊ, ਕਿਸੇ ਨੂੰ ਹਨੇਰ ਸਵੇਰ ਹੋ ਜਾਂਦਾ, ਇੱਦਾਂ ਤਾਂ ਕਿਸੇ ਨੂੰ ਵੀ ਫੜ ਕੇ ਉਹਦਾ ਐਨਕਾਊਂਟਰ ਬਣਾ ਦੇਣਗੇ ਵੀ ਭਾਈ ਅੱਜ ਕੋਈ ਮੁਰਗਾ ਨਹੀਂ ਮਿਲਿਆ, ਆਪਾਂ ਨਵਾਂ ਇੱਥੋਂ ਫੜ ਕੇ ਕਿਸੇ ਨੂੰ ਵੀ ਬਣਾ ਲੈਂਦੇ ਹਾਂ, ਉਹਦੀ ਜੇਬ 'ਚ ਆਪ ਪੁੜੀ ਪਾ ਦਿਆਂਗੇ। ਇਹੋ ਜਿਹੀਆਂ ਵੀ ਚੀਜ਼ਾਂ ਪੁਲਿਸ 'ਚ ਹੁੰਦੀਆਂ ਰਹਿੰਦੀਆਂ ਨੇ। ਇਹ ਤਾਂ ਇੱਕ ਤਰੀਕੇ ਦਾ ਡਰ ਬਣਾਇਆ ਜਾ ਰਿਹਾ ਫਿਰ ਪਰ ਸਾਰੇ ਪੰਜਾਬੀਆਂ ਦੇ ਵਿੱਚ ਵੀ ਬਾਹਰ ਨਾ ਨਿਕਲਿਓ ਅੱਜ।
ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਯੁੱਧ ਤੇ ਹੋ ਗਿਆ ਪੰਜਾਬ ਵਿਰੁੱਧ।
ਹੂੰ
ਭਗਵੰਤ ਮਾਨ ਜੀ ਨੇ ਤਾਂ ਕਿਹਾ ਵੀ ਯੁੱਧ ਨਸ਼ਿਆਂ ਵਿਰੁੱਧ, ਤੇ ਯੁੱਧ ਹੋ ਗਿਆ ਪੰਜਾਬ ਦੀ ਜਵਾਨੀ ਦੇ ਵਿਰੁੱਧ।
ਹੂੰ ਹੂੰ
ਕਿਉਂਕਿ ਪੰਜਾਬ ਦੀ ਜਵਾਨੀ ਦੇ ਵਿਰੁੱਧ ਇਸ ਕਰਕੇ ਹੋ ਗਿਆ ਵੀ ਤੁਸੀਂ ਦੇਖੋ ਜਿੰਨੇ ਵੀ ਬੰਦੇ ਫੜੇ ਜਾ ਰਹੇ ਨੇ, ਕਿਸੇ ਹਰ ਇੱਕ ਦਾ ਐਨਕਾਊਂਟਰ ਕੀਤਾ ਜਾਂਦਾ, ਕਿਸੇ ਦੇ ਗਿੱਟੇ 'ਚ ਗੋਲੀ ਵੱਜਦੀ, ਕਿਸੇ ਗੋਡੇ ਵੱਜਦੀ, ਕਿ ਉਹ ਬੰਦੇ ਨੂੰ ਖਤਮ ਕਰਦੀ ਹੈ, ਜ਼ੀਰੋ ਕਰਦੀ ਹੈ। ਹੈਂ, ਉਹਦਾ ਰਿਜ਼ਲਟ ਇਹ ਨਿਕਲਦਾ ਪਿਆ ਕਿ ਸਾਡੇ ਪੰਜਾਬ ਦੀ ਜਵਾਨੀ ਜਿਹੜੀ ਪਹਿਲਾਂ ਤਾਂ ਬਾਹਰ ਭੱਜ ਗਈ, ਹੁਣ ਬਾਹਰ ਜਾਣ ਦੀ ਸਖਤੀ ਹੋ ਗਈ।
ਹੂੰ
ਹੁਣ ਜਿਹੜੇ ਕੋਲ ਰਹਿ ਗਏ ਨੇ ਉਹ ਤਾਂ ਇਹੋ ਹੀ ਹੈ। ਫਿਰ ਬੇਨਤੀ ਕਰਨ ਵਾਲੀ, ਫਿਰ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਨਾ ਘਰੋਂ ਨਿਕਲੋ, ਪਤਾ ਨਹੀਂ ਤੁਹਾਨੂੰ ਕਿੰਨੇ ਚੁੱਕ ਲੈਣਾ ਤੇ ਕਿੰਨੇ ਤੁਹਾਡਾ ਐਨਕਾਊਂਟਰ ਕਰ ਦੇਣਾ।
ਇਸ ਕਰਕੇ ਇਹ ਬਚੋ। ਤੇ ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ, ਅਫਸਰਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ, ਇਹ ਕੰਮ ਨਾ ਕਰੋ। ਕੱਲ੍ਹ ਮੈਂ ਚੰਡੀਗੜ੍ਹ ਗਿਆ ਸੀ ਕਰਨਲ ਸਾਹਿਬ ਦੇ ਮਸਲੇ ਦੇ ਵਿੱਚ, ਮੈਂ ਸੀ ਐਮ ਸਾਹਿਬ ਨੂੰ ਮਿਲਿਆ, ਸੀ ਐਮ ਸਾਹਿਬ ਨਾਲ ਪਰਸਨਲੀ ਮੀਟਿੰਗ ਹੋਈ ਔਰ ਸੀ ਐਮ ਸਾਹਿਬ ਨੂੰ ਮੈਂ ਦੱਸਿਆ ਕੁਛ ਗੱਲਾਂ ਇਹੋ ਜਿਹੀਆਂ ਦੱਸੀਆਂ ਕਿ ਜਿਹੜੀਆਂ ਸੀ ਐਮ ਸਾਹਿਬ ਨੂੰ ਪਤਾ ਹੀ ਨਹੀਂ, ਉਹਨਾਂ ਦੇ ਨੌਲੇਜ 'ਚ ਹੀ ਨਹੀਂ।
ਠੀਕ ਹੈ ਜੀ। ਜਿਵੇਂ ਕਿ
ਜਿਵੇਂ ਕਿ ਮੈਂ ਦੱਸਿਆ, ਮੈਂ ਕਿਹਾ ਜੀ ਇਹ ਜਿਹੜੇ ਕਰਨਲ ਸਾਹਿਬ ਨਾਲ ਹੋਈ ਬਹੁਤ ਜ਼ਿਆਦਾ ਵਧੀਕੀ ਹੋਈ, ਜਿਹਦੇ ਬਾਰੇ ਕਰਨਲ ਸਾਹਿਬ ਦੇ ਪਰਿਵਾਰ ਨੂੰ ਵੀ ਨਹੀਂ ਪਤਾ। ਮੈਂ ਕਿਹਾ ਜੀ ਇੱਕ ਇੱਕ ਬੰਦਾ ਤੇਰਾਂ ਤੇਰਾਂ ਸਾਲ, ਬਾਰਾਂ ਬਾਰਾਂ ਸਾਲ ਹੋ ਗਏ ਇੱਕੋ ਹੀ ਜਗ੍ਹਾ ਤੇ ਪੋਸਟਡ ਹੋਵੇ, ਜਿੱਦਾਂ ਕਿ ਉੱਥੇ ਪਟਿਆਲੇ ਸੀ ਆਈ ਏ ਸਟਾਫ ਦੇ ਵਿੱਚ ਤੇਰਾਂ ਸਾਲ ਕਿਸੇ ਨੂੰ, ਬਾਰਾਂ ਸਾਲ ਕਿਸੇ ਨੂੰ, ਇੱਕ ਸੀਟ ਤੇ ਹੀ ਹੋ ਗਏ ਹੁਣ।
ਜੀ ਉਹ ਤਾਂ ਪੱਕੇ ਹੋ ਗਏ ਉਸੇ ਜਗ੍ਹਾ ਤੇ, ਉਹਨਾਂ ਨੂੰ ਰਗ ਰਗ ਦੇ ਭੇਤੀ ਹੋ ਗਏ ਸਾਰੇ, ਲੂਪ ਹੋਲ ਵੀ ਪਤਾ ਲੱਗ ਗਿਆ।
ਉਹ ਤੇ ਜਿਹੜੇ ਭੇਤੀ ਹੋ ਗਏ, ਜਿਹੜੇ ਉੱਧਰ ਦੇ ਇਲਾਕੇ ਦੇ ਕ੍ਰਿਮੀਨਲ, ਉਹ ਵੀ ਉਹਨਾਂ ਦੇ ਪੂਰੇ ਗਾਹਕ ਬਣ ਗਏ।
ਹੂੰ
ਮੈਂ ਗਾਹਕ ਕਹਾਂਗਾ ਉਹਨਾਂ ਨੂੰ, ਕਿਉਂਕਿ ਗਾਹਕ ਬਣ ਗਏ ਇਸ ਕਰਕੇ ਜੇ ਕਿਸੇ ਨੂੰ ਫੜ ਲਿਆ ਉਹਨਾਂ ਪਤਾ ਵੀ ਉਹਨਾਂ ਨੂੰ ਛੁਡਾ ਹੀ ਲੈਣਾ, ਕੋਈ ਗੱਲ ਆਉਣਾ ਜਾਣਾ ਉਹਨਾਂ ਦਾ ਚੱਲਿਆ ਰਿਹਾ।
ਆਉਣਾ ਜਾਣਾ ਲੱਗਿਆ, ਹੂੰ
ਤੇ ਫਿਰ ਉਸ ਤੋਂ ਬਾਅਦ ਇਨਕੁਆਇਰੀ ਕਿਹਨੂੰ ਮਾਰਕ ਹੋਈ ਹੈ ਕਿ ਰਾਏ ਸਾਹਿਬ ਨੂੰ ਮਾਰਕ ਹੋਈ, ਸਾਡੇ ਏਡੀਜੀਪੀ ਸਾਹਿਬ ਨੂੰ ਇਨਕੁਆਇਰੀ ਜਿਹੜੇ ਸਿੱਟ ਦੇ ਬਣਾਏ ਨੇ, ਜਿਹੜੇ ਕਿ ਕੱਲ੍ਹ ਸੀਐਮ ਸਾਹਿਬ ਨੂੰ ਮੈਂ ਦੱਸੀ ਗੱਲ, ਮੈਂ ਕਿਹਾ ਸਰ ਉਹ ਵੀ ਬੰਦੇ ਉੱਥੇ ਤੇ ਇਹ ਵੀ ਜਿਹੜੇ ਏਡੀਜੀਪੀ ਸਾਹਿਬ ਨੂੰ ਤੁਸੀਂ ਇਨਕੁਆਇਰੀ ਅਫਸਰ ਲਾਇਆ, ਇਹ ਐਸਐਸਪੀ ਵੀ ਉੱਥੇ ਰਹੇ, ਇਹ ਡੀਆਈਜੀ ਵੀ ਉੱਥੇ ਰਹੇ, ਇਹ ਆਈਜੀ ਵੀ ਉੱਥੇ ਰਹੇ, ਕੀ ਇਹ ਪਰਿਵਾਰ ਨੂੰ ਇਨਸਾਫ ਕਿੱਥੋਂ ਮਿਲੇਗਾ?
ਹੂੰ ਹੂੰ
ਇਹੋ ਜਿਹੇ ਕੇਸ ਜਿਹੜੇ ਚੱਲ ਰਹੇ ਨੇ ਇਹਨਾਂ ਦੇ ਵਿੱਚ ਇਨਸਾਫ ਕਿੱਥੋਂ ਮਿਲੇਗਾ? ਤੁਸੀਂ ਦੱਸਿਆ ਜਾਵੇ। ਮੈਂ ਇਨਸਾਫ ਮੰਗਦਾ, ਪਰਿਵਾਰ ਸਾਰਾ ਇਨਸਾਫ ਮੰਗਦਾ। ਪਰ ਉਹ ਸੀਐਮ ਸਾਹਿਬ ਨੇ ਸਾਡੇ ਸਾਹਮਣੇ ਕਿਹਾ ਵੀ ਸ਼ਾਮ ਨੂੰ ਪੰਜ ਵਜੇ ਤੱਕ ਬੁਲਾਏ ਇਹਨਾਂ ਨੂੰ, ਛੇ ਵਜੇ ਬੁਲਾਏ ਡੀਜੀਪੀ ਸਾਹਿਬ ਨੂੰ, ਹੋਮ ਸੈਕਟਰੀ ਨੂੰ, ਚੀਫ ਸੈਕਟਰੀ ਨੂੰ, ਔਰ ਸਪੈਸ਼ਲ ਕਿਹਾ ਗਿਆ ਵੀ ਤਿਆਰੀ ਕਰਕੇ ਆਇਓ ਇਸ ਸੰਬੰਧ ਦੇ ਵਿੱਚ ਮੈਂ ਤੁਹਾਡੇ ਕੋਲ ਸਵਾਲ ਜਵਾਬ ਪੁੱਛਣੇ ਨੇ।
ਅੱਛਾ।
ਅਸੀਂ ਇਹ ਗੱਲ ਕਰਦੇ ਹਾਂ ਕਿ ਜੇ ਉਹ ਪਰਿਵਾਰ ਨੂੰ ਇੱਕ ਔਨ ਡਿਊਟੀ ਕਰਨਲ ਸਾਹਿਬ ਨਾਲ ਧੱਕਾ ਹੋ ਰਿਹਾ ਤੇ ਆਮ ਜਨਤਾ ਨੂੰ ਇਨਸਾਫ ਕਿੱਥੋਂ ਮਿਲੇਗਾ? ਅਸੀਂ ਆਮ ਜਨਤਾ ਦੀ ਆਵਾਜ਼ ਪੁੱਛਦੇ ਹਾਂ ਵੀ ਆਮ ਜਨਤਾ ਨੂੰ ਇਨਸਾਫ ਕਿੱਥੇ ਕਰੇ ਮਿਲੇਗਾ।
ਜੀ ਜੀ।
ਫਿਰ ਮੈਂ ਸੀਐਮ ਸਾਹਿਬ ਨਾਲ ਇਹ ਵੀ ਗੱਲ ਕੀਤੀ, ਮੈਂ ਮੁੱਖ ਮੰਤਰੀ ਸਾਹਿਬ ਜੀ, ਮੈਂ ਕਿਹਾ ਕੁਝ ਬੰਦੇ ਜਿਹੜੇ ਭਟਕ ਗਏ ਨੇ ਜਾਂ ਭਟਕਾਏ ਗਏ ਨੇ ਸਾਡੇ ਪੁਲਿਸ ਵੱਲੋਂ ਜਾਂ ਪਰਿਵਾਰਾਂ ਨੂੰ ਜਾਂ ਕਿਸੇ ਤਰੀਕੇ ਵੀ, ਕਈ ਵਾਰੀ ਬੰਦਾ ਜਿੱਦਾਂ ਕਹਿ ਦੀ ਕਿਸੇ ਨੂੰ ਪਤਾ ਤਾਂ ਨਹੀਂ ਗੱਡੀ 'ਚ ਕਿਸੇ ਦਾ ਬੈਠ ਗਿਆ ਤੇ ਹੁਣ ਉਹ ਤਾਂ ਨਹੀਂ ਪਤਾ ਵੀ ਉਹ ਬੰਦਾ ਗੱਡੀ 'ਚ ਬਾਕੀ ਕੀ ਰੱਖਿਆ, ਉਹ ਤੇ ਸਰਸਰੀ ਬੈਠ ਗਿਆ, ਜਾਂ ਉਹ ਬੰਦਾ ਬੈਠ ਗਿਆ, ਜਾਂ ਗੱਡੀ ਵਾਲਾ ਪਹਿਲਾਂ ਹੀ ਮੈਲਾ ਫਾਈ ਟੈਨਸ਼ਨ ਨਾਲ ਜਾ ਰਿਹਾ, ਜਾਂ ਜਿਹੜਾ ਬੈਠਾ ਉਹ ਜਾ ਰਿਹਾ।
ਹੂੰ ਹੂੰ ਹੂੰ
ਪਰ ਉਹ ਜਾਣ ਦੇ ਵਿੱਚ ਥੋੜ੍ਹਾ ਜਿਹਾ ਦੇਖ ਲਓ ਵੀ ਯਾਰ ਜੋ ਉਹਦੇ ਨਾਲ ਬੈਠਾ ਹੈ ਤੇ ਉਹ ਗਲਤ ਹੈ ਜਾਂ ਉਹ ਗਲਤ ਹੈ, ਉਹਨੂੰ ਤਾਂ ਨਾ ਵਿੱਚ ਨਾ ਇਨਵੋਲਵ ਕਰੋ। ਜਦੋਂ ਉਹੋ ਜਿਹਾ ਬੰਦਾ ਇਨਵੋਲਵ ਹੋ ਜਾਂਦਾ ਨਾਲ, ਉਹ ਫਿਰ ਇੱਕ ਵਾਰੀ ਇਨਵੋਲਵ ਹੋ ਗਿਆ, ਦੂਜੀ ਵਾਰੀ ਪੁਲਿਸ ਨੇ ਉਹਨੂੰ ਕਿਸੇ ਹੋਰ ਫਸਾ ਦੇਣਾ, ਤੀਜੀ ਵਾਰੀ ਹੋਏ ਉਹ ਨਹੀਂ ਵੀ ਤੇ ਤਾਂ ਵੀ ਉਹ ਮੇਨ ਕ੍ਰਿਮੀਨਲ ਬਣ ਜਾਣਾ, ਕਿਉਂਕਿ ਜਦੋਂ ਜੇਲ੍ਹ 'ਚ ਚਲਾ ਗਿਆ ਤੇ ਉਹ ਹੁਣ ਮੁੜ ਕੇ ਫਿਰ ਗਾਂਹ ਤੋਂ ਗਾਂਹ ਫਿਰ ਵਧੀ ਜਾਣਾ, ਕੰਮ ਘਟਦਾ ਨਹੀਂ।
ਜੀ ਜੀ। ਹਾਂ, ਉਹਨੇ ਮੁੱਖ ਧਾਰਾ ਦਾ। ਹਾਂ,
ਇਹੋ ਇਹੋ ਜਿਹੇ ਬੰਦੇ ਜਿਹੜੇ ਫਿਰ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਨੇ, ਇਸ ਬਾਰੇ ਗੱਲ ਕੀਤੀ ਸੀਐਮ ਸਾਹਿਬ ਨਾਲ।
ਉਹੀ ਉਹੀ। ਹਾਂ।
ਮੈਂ ਦੱਸਿਆ ਜੀ, ਮੈਂ ਕਹਿੰਦੇ ਵੀ ਜਿਹੜੇ ਕੋਈ ਮੁੱਖ ਧਾਰਾ 'ਚ ਇੱਦਾਂ ਆਉਣੇ ਚਾਹੁੰਦੇ ਨੇ ਤੁਹਾਡੇ, ਜੇ ਕੋਈ ਆਉਣ ਤੁਹਾਡੇ ਕੋਲ, ਤੁਹਾਡੇ ਨਾਲ ਕਹਿੰਦੇ ਮੈਂ ਸਪੋਰਟ ਕਰਾਂਗਾ, ਮੇਰੇ ਤੋਂ ਅਸੀਂ ਨੌਲੇਜ ਲਿਆਉਣਾ, ਆਪਾਂ ਉਹਨਾਂ ਨੂੰ ਮੁੱਖ ਧਾਰਾ 'ਚ ਬਕਾਇਦਾ ਮੀਟਿੰਗ ਸੱਦ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਵਾਂਗੇ, ਬਕਾਇਦਾ ਉਹਨਾਂ 'ਤੇ ਪੂਰਾ ਟਰੈਪ ਲਾ ਕੇ ਸਾਰੀ ਚੀਜ਼ ਦਾ ਉਹਦਾ ਧਿਆਨ ਰੱਖਿਆ ਜਾਏਗਾ, ਕਿੱਥੇ ਜਾਂਦਾ, ਕਦੋਂ ਆਉਂਦਾ, ਕੀ ਕਰਦਾ, ਔਰ ਫੋਨ ਨੰਬਰ ਵੀ ਉਹਨੂੰ ਆਪਣਾ ਦਿੱਤਾ ਜਾਏਗਾ, ਲੈ ਕੇ ਉਹਦੇ 'ਤੇ ਹੀ ਕਾਲ ਕਰੇਗਾ। ਹਾਂ, ਜੇ ਕਿਸੇ ਲਿੰਕ 'ਚ ਦੂਜਾ ਆਏਗਾ, ਉਹ ਸਾਰੀ ਤਿਆਰੀ ਕਰਕੇ ਉਹਨਾਂ ਨੇ ਬੜੀ ਤਰੀਕੇ ਨਾਲ ਸਮਝਾਇਆ ਔਰ ਗੱਲ ਹੋਈ। ਉਹ ਕਹਿੰਦੇ ਇਸ ਤਰੀਕੇ ਨਾਲ, ਮੈਂ ਕਿਹਾ ਜੀ ਇਸ ਤਰੀਕੇ ਨਾਲ ਪੰਜਾਬ ਸਾਡਾ ਬਚੇਗਾ, ਜਿਹੜੇ ਕੋਈ ਨਸ਼ਿਆਂ ਵਾਲੀ ਲਾਈਨ 'ਤੇ ਪਏ ਉਹ ਵੀ ਬਚ ਜਾਣਗੇ।
ਹੂੰ
ਤੇ ਕੁਝ ਜਿਹੜੇ ਉੱਥੇ ਆਰਮੀ ਦੇ ਐਕਸ ਸਰਵਿਸਮੈਨ ਗਏ ਸੀ, ਉਹਨਾਂ ਨੇ ਵੀ ਇਹ ਗੱਲ ਦੀ ਡਿਮਾਂਡ ਰੱਖੀ ਕਿ ਸਾਡਾ ਪੰਜਾਬ ਗੋਲੀਆਂ ਮਾਰ ਕੇ ਐਨਕਾਊਂਟਰ ਕਰਕੇ ਨਾ ਮਾਰੋ, ਇਹ ਸੁਧਾਰ ਕਰੋ। ਅਸੀਂ ਚਾਹੁੰਦੇ ਹਾਂ ਇਸ ਚੀਜ਼ ਨੂੰ ਵੀ ਨਸ਼ਾ ਬੰਦ ਹੋਣਾ ਚਾਹੀਦਾ, ਪੰਜਾਬ 'ਚ ਕ੍ਰਾਈਮ ਬੰਦ ਹੋਣਾ ਚਾਹੀਦਾ, ਪਰ ਐਦਾਂ ਵੀ ਨਾ ਬੰਦ ਕਰੋ ਕਿ ਸਾਡੇ ਪੰਜਾਬ ਦੀ ਜਵਾਨੀ ਤੁਸੀਂ ਐਨਕਾਊਂਟਰ ਕਰਕੇ ਖਤਮ ਕਰੋ।
ਹੂੰ ਜੀ, ਇਹ ਤਾਂ ਹੈ। ਇੱਕ ਹੋਰ ਚੀਜ਼ ਹੁੰਦੀ ਹੈ ਇਨਕਾਊਂਟਰਾਂ ਤੋਂ ਇਲਾਵਾ, ਜਿੱਦਾਂ ਤੁਸੀਂ ਗੱਲ ਕੀਤੀ ਜੇਲ੍ਹਾਂ ਦੀ ਸੁਧਾਰ ਘਰ ਵਿਗਾੜ ਘਰ ਬਣ ਚੁੱਕੇ ਨੇ, ਇਸੇ ਤਰ੍ਹਾਂ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਉੱਪਰ ਵੀ ਕੋਈ ਹੋਰ ਬਾਡੀ ਨਹੀਂ ਹੋਣੀ ਚਾਹੀਦੀ ਜਿਹੜੀ ਮੋਨੀਟਰ ਕਰੇ ਕਿ ਕੀ ਪੁਲਿਸ ਸਹੀ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ? ਕਿਉਂਕਿ ਪੁਲਿਸ ਲਗਾਤਾਰ ਲੋਕਾਂ ਦੇ ਵਿੱਚ ਆਪਣਾ ਆਧਾਰ ਗਵਾਉਂਦੀ ਜਾ ਰਹੀ ਹੈ। ਅੱਜ ਕੱਲ੍ਹ ਕੋਈ ਵੀ ਸਨਮਾਨ ਦੀ ਨਿਗਾਹ ਨਾਲ ਬਹੁਤਾ ਨਹੀਂ ਦੇਖਦਾ ਪੁਲਿਸ ਨੂੰ। ਜੇਕਰ ਕੋਈ ਜਿੱਦਾਂ ਹੁਣ ਗੱਲ ਹੋਈ ਹੈ ਕਰਨਲ ਸਾਹਿਬ ਦੇ ਨਾਲ, ਉੱਥੇ ਆਟੋਮੈਟਿਕਲੀ ਬੇਸ਼ੱਕ ਕਰਨਲ ਸਾਹਿਬ ਦੀ ਰੱਤੀ ਭਰ ਗਲਤੀ ਵੀ ਹੋਵੇ, ਪਰ ਨਹੀਂ, ਪੁਲਿਸ ਨੂੰ ਹੀ ਲੋਕਾਂ ਨੇ ਇਹ ਕਹਿਣਾ ਕਿ ਇਹ ਐਂ ਹੀ ਕਰਦੇ ਨੇ। ਇਹ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਇਹ ਜਿਹੜੀ ਛਵੀ ਬਣਾ ਲਈ ਗਈ ਹੈ ਪੁਲਿਸ ਦੇ ਵੱਲੋਂ, ਇਹ 'ਚ ਸੁਧਾਰ ਕਦੀ ਹੋ ਹੀ ਨਹੀਂ ਸਕਿਆ। ਇਹ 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 ਕਿੱਥੋਂ ਆਉਂਦੀ ਹੈ ਇਹ ਸਾਰੀ ਗੱਲਬਾਤ? ਇਹ ਇਹਨਾਂ ਚੀਜ਼ਾਂ ਨਾਲ ਹੀ ਨਾਲ ਤੁਰਦੀ ਹੈ ਨਾ, ਜਦੋਂ ਇਨਕਾਊਂਟਰ ਆਵਾਗੌਣ ਕੀਤੇ ਜਾਂਦੇ ਨੇ, ਤੁਸੀਂ ਵਰਬਲੀ ਆਰਡਰਾਂ ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ। ਜੇ ਚਲਾਨ ਵੀ ਕੱਟਣਾ, ਤੁਹਾਨੂੰ ਕੋਈ ਅਧਿਕਾਰ ਨਹੀਂ ਕਿ ਤੁਸੀਂ ਉਹਨਾਂ ਨੂੰ ਗਾਲਾਂ ਕੱਢ ਕੇ ਡੀਲ ਕਰੋ। ਇੱਥੋਂ ਤੱਕ ਗੱਲ ਚਲੇ ਜਾਂਦੀ ਹੈ। ਇਹਨੂੰ ਕਿਵੇਂ ਵੇਖਦੇ ਹੋ ਜਿਹੜੀ ਛਵੀ ਬਣਦੀ ਜਾ ਰਹੀ?
ਇਹਦੇ ਬਾਰੇ ਵੀ ਕੱਲ ਸੀਐਮ ਸਾਹਿਬ ਨਾਲ ਗੱਲ ਹੋਈ ਸੀ ਪੁਲਿਸ ਬਾਰੇ ਵੀ ਇਹ ਜਿਹੜੀ ਇਹ ਬੋਲੀ ਦੀ ਕਿ ਸਾਡੇ ਪੁਲਿਸ ਦੀ ਬੋਲੀ ਤੇ ਗਾਲ ਚੜੀ ਹੈ ਮੂੰਹ ਤੇ, ਚਾਹੇ ਉਹ ਘਰੇ ਚਲੇ ਜਾਏ ਚਾਹੇ ਬਾਹਰ, ਉਹਨੇ ਗਾਲ ਕੱਢਣੀ ਹੈ। ਸੀਐਮ ਸਾਹਿਬ ਨੇ ਇੱਕ ਗੱਲ ਹੋਈ, ਉਹ ਸੀਐਮ ਸਾਹਿਬ ਹੱਸ ਪਏ, ਕਹਿੰਦੇ ਇਹਨਾਂ ਦੀ ਜਿਹੜੀ ਇਹ ਗੱਲਬਾਤ ਇਹ ਕਹਿੰਦੇ ਤੁਸੀਂ ਸਾਡੇ ਸ਼ਾਇਦ ਪਿੱਛੇ ਜਦੋਂ ਮੈਂ ਨਹੀਂ ਸੀ ਆਏ, ਸੀਐਮ ਨਹੀਂ ਸੀ ਬਣੇ, ਉਦੋਂ ਇਹਨਾਂ ਦੇ ਕੋਈ ਨਾਟਕ ਵੀ ਚੱਲਦੇ ਆ। ਪੁਲਿਸ ਦੀ ਆਮ ਕਰਕੇ ਗਾਲ ਮੂੰਹ ਤੇ ਚੜੀ ਹੁੰਦੀ, ਘਰ 'ਚ ਵੀ ਆਮ ਰੂਟੀਨ 'ਚ ਗਾਲ ਕੱਢਣੀ, ਜਿੱਦਾਂ ਗਾਲ ਇਹਨਾਂ ਦਾ ਇੱਕ ਹੈਲਪਿੰਗ ਵਰਡ ਵਰਬ ਬਣ ਗਿਆ ਹੁੰਦਾ ਨਾ ਵੀ ਉਹ ਲਾਉਣਾ ਹੀ ਲਾਉਣਾ ਨਾਲ। ਤੇ ਉਹ ਕਹਿੰਦੇ ਵੀ ਹੁਣ ਮੈਂ ਇਸ ਚੀਜ਼ ਤੇ ਵੀ ਲੈ ਰਿਹਾ ਸੀਰੀਅਸਲੀ ਵੀ ਇਹਨਾਂ ਦੀ ਮੀਟਿੰਗ ਸੱਦੀ ਜਾਇਆ ਕਰੇਗੀ ਤੇ ਇਹਨਾਂ ਨੂੰ ਸੁਧਾਰ ਕੀਤਾ ਜਾਣਾ, ਵੀ ਜਿਹੜਾ ਸੁਧਾਰ ਘਰ ਜਿੱਦਾਂ ਉੱਥੇ ਇਹਨਾਂ ਦਾ ਸੁਧਾਰ ਵੱਖਰੇ ਕੀਤਾ ਜਾਣਾ ਵੀ ਗਾਲ ਨਾ ਕੱਢਣ, ਗਾਲ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਔਰ ਦੂਜੀ ਗੱਲ ਰਹਿ ਗਈ ਕਿ ਇਹਨਾਂ ਨੂੰ ਸੁਧਾਰ ਕਿੱਦਾਂ ਕਰਨਾ ਹੈ ਵੀ ਇਹ ਜਿਹੜੇ ਜਿੱਦਾਂ ਹੁਣ ਚੈਨ ਜਿਹੜਾ ਨੈਕਸਸ ਕਿੱਦਾਂ ਤੋੜਨਾ। ਸੀਐਮ ਸਾਹਿਬ ਨਾਲ ਮੇਰੀ ਗੱਲ ਹੋਈ ਕੱਲ, ਮੈਂ ਕਿਹਾ ਜੀ ਜਿੱਦਾਂ ਹੁਣ ਆਪਾਂ ਕਹਿੰਦੇ ਨਾ ਬਦਲੀ ਕਰ ਦਿੱਤੀ, ਹੁਣ ਬਦਲੀ ਉਹਨਾਂ ਦੀ ਲਾ ਲਓ, ਆਪਾਂ ਉੱਥੇ ਹੀ ਲਾ ਲੈਂਦੇ ਹਾਂ, ਆਪਾਂ ਕਰਨਲ ਸਾਹਿਬ ਦੇ ਮੈਟਰ ਤੇ ਹੀ ਲਾ ਲੈਂਦੇ। ਕਹਿੰਦੇ ਜੇ ਬਦਲੀ ਕਰਤੀ, ਬਦਲੀ ਕਿੱਥੇ ਕੀਤੀ? ਉੱਥੋਂ ਬਦਲੀ ਕਰਕੇ ਮਲੇਰਕੋਟਲੇ ਕਰਤੀ, ਕੋਈ ਸੰਗਰੂਰ ਲਾਤੇ। ਉਹ ਸੰਗਰੂਰ ਤੇ ਮਲੇਰਕੋਟਲਾ ਹੈ ਤੇ ਰੇਂਜ ਉੱਥੇ ਦੀ ਰਹਿ ਗਈ, ਪਟਿਆਲੇ ਦੀ ਰੇਂਜ ਤੇ ਉਸੇ 'ਚ ਹੀ ਰਹਿ ਗਏ, ਉਹੀ ਸਿੱਧੂ ਦੇ ਅੰਡਰ ਹੀ ਰਹਿ ਗਏ, ਡੀਆਈਜੀ ਦੇ, ਐਸਐਸਪੀ ਸਾਰੇ ਉਹਨਾਂ ਦੇ ਅੰਡਰ ਹੀ ਰਹਿ ਗਏ ਨਾ ਬੰਦੇ, ਲਿੰਕ ਕਿੱਥੋਂ ਟੁੱਟਿਆ? ਉਹ ਫਿਰ ਮੈਂ ਦੱਸਿਆ ਗਿਆ, ਕੱਲ ਮੇਰੀ ਗੱਲ ਹੋਈ, ਮੈਂ ਕਹਿੰਦੇ ਫਿਰ ਮੈਂ ਇਹਨਾਂ ਨੂੰ ਇਦਾਂ ਕਰਦਾ, ਇਹਨਾਂ ਨੂੰ ਬਦਲ ਕੇ ਜਿਹੜੇ ਪਟਿਆਲੇ ਵਾਲੇ ਚੁੱਕ ਕੇ ਇਹਨਾਂ ਨੂੰ ਅੰਮ੍ਰਿਤਸਰ ਜਾਂ ਗੁਰਦਾਸਪੁਰ ਲਾਉਂਦੇ ਆ ਤੇ ਇੱਧਰਲੇ ਉੱਧਰ। ਮੈਂ ਕਿਹਾ ਜੀ ਬਿਲਕੁਲ ਇਦਾਂ ਹੋਏਗਾ ਤੇ ਤਾਂ ਇਹਨਾਂ ਦੀ ਲੜੀ ਟੁੱਟੇਗੀ, ਲੜੀ ਟੁੱਟੇਗੀ ਤੇ ਨਸ਼ਾ ਖਤਮ ਹੋਏਗਾ, ਨਸ਼ਾ ਖਤਮ ਹੋਏਗਾ ਤਾਂ ਗੈਂਗਸਟਰਵਾਦ ਖਤਮ ਹੋਏਗਾ।
ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਮੈਂ ਸਾਰੀ ਕੱਲ੍ਹ ਕੋਈ ਇੱਕ ਘੰਟਾ ਮੀਟਿੰਗ ਹੋਈ ਸਾਡੀ ਇਸ ਸੰਬੰਧ 'ਚ ਸੀਐਮ ਸਾਹਿਬ ਨਾਲ ਔਰ ਪੂਰੀ ਡਿਟੇਲ 'ਚ ਦਿੱਤੀ।
ਜੀ ਜੀ
ਔਰ ਫਿਰ ਨਾਲ ਇਹ ਵੀ ਗੱਲ ਕਹੀ ਕਿ ਇਹਨਾਂ ਦੇ ਨਾਲ ਜਿੱਦਾਂ ਆਰਮੀ ਦੇ ਰਿਟਾਇਰਡ ਨੇ ਮੁਲਾਜ਼ਮ, ਉਹ ਸਹਿਮਤ ਨੇ ਇਸ ਕੰਮ ਨੂੰ ਕਰਨ ਨੂੰ, ਕੁਝ ਸਾਡੇ ਪੁਲਿਸ ਦੇ ਕੋਈ ਰਿਟਾਇਰਡ, ਕੁਝ ਜਿਹੜੇ ਆ ਜਬਰੀ ਇਹਨਾਂ ਮਹਿਕਮਿਆਂ ਦੇ ਵਿੱਚ ਜਿਹੜੇ ਪੁਲਿਸ ਦੇ ਪੁਲਿਸ ਅਫਸਰਾਂ ਨੇ ਫਸਾ ਕੇ ਤੇ ਮੁੜ ਕੇ ਡਿਸਮਿਸ ਕਰਾ ਤੇ ਉਹ ਉਹ ਸੀਐਮ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਅਸੀਂ ਨਾਲ ਅਟੈਚ ਕਰਾਂਗੇ। ਥਾਣੇ ਦੇ ਵਿੱਚੋਂ ਕੋਈ ਵੀ ਰਿਕਵਰੀ ਵਾਸਤੇ ਜਾਏਗਾ, ਇੱਕ ਬੰਦਾ ਉਹਨਾਂ ਦਾ ਜ਼ਰੂਰ ਨਾਲ ਜਾਏਗਾ, ਚਾਹੇ ਐਕਸ ਸਰਵਿਸਮੈਨ ਪੁਲਿਸ ਦਾ ਹੋਵੇ, ਚਾਹੇ ਐਕਸ ਸਰਵਿਸਮੈਨ ਆਰਮੀ ਦਾ ਹੋਵੇ, ਚਾਹੇ ਕੋਈ ਵੀ ਹੋਵੇ, ਉਹਨਾਂ ਦੀ ਹਾਜ਼ਰੀ 'ਚ ਹੋਏਗਾ। ਕੱਲ੍ਹ ਨੂੰ ਜੇ ਕੋਈ ਗਲਤ ਹੋਏਗਾ ਤੇ ਉਹਨਾਂ ਨੂੰ ਨਾਲ ਬਕਾਇਦਾ ਉਹਨਾਂ ਇਨਕੁਆਰੀ ਹੋਏਗੀ, ਸਾਰੇ ਨਾਲ ਤੁਰੇ ਫਿਰਨਗੇ ਉਹ। ਇਸ ਕਰਕੇ ਕਿਉਂਕਿ ਜਿਹੜੇ ਰਿਟਾਇਰ ਨੇ ਬਿਨਾਂ ਤਨਖਾਹ ਦੇ ਉਹਨਾਂ ਨੇ ਕੰਮ ਕਰਨਾ, ਉਹ ਕੰਮ ਕਰਨ ਬਿਨਾਂ ਤਨਖਾਹ ਦੇ ਤਿਆਰ ਨੇ।
ਜੀ ਜੀ
ਉਹ ਇਸੇ ਕਰਕੇ ਤਿਆਰ ਨੇ ਵੀ ਪੰਜਾਬ ਦੇ ਵਿੱਚ ਇੱਕ ਸਾਡਾ ਜਿਹੜਾ ਇਨਸਾਫ ਸਾਨੂੰ ਮਿਲਣਾ ਚਾਹੀਦਾ, ਸਾਡੇ ਪੰਜਾਬ ਨਾਲ ਧੱਕਾ ਨਾ ਹੋਵੇ।
ਇੱਕ ਨਾ ਵਿਦੇਸ਼ਾਂ ਦੇ ਵਿੱਚ ਇਹ ਕੰਮ ਬਹੁਤ ਚੱਲਦਾ ਹੈ, ਕਈ ਦੇਸ਼ਾਂ ਦੇ ਵਿੱਚ ਅਸੀਂ ਸੁਣਦੇ ਹਾਂ ਕਿ ਜਿਹੜੇ ਸਰਕਾਰੀ ਅਫਸਰ ਹੁੰਦੇ ਨੇ, ਬੇਸ਼ੱਕ ਉਹ ਪੁਲਿਸ ਦੇ ਹੋਣ, ਬੇਸ਼ੱਕ ਉਹ ਸਿਵਲ ਪ੍ਰਸ਼ਾਸਨ ਦੇ ਹੋਣ, ਉਹਨਾਂ ਦੇ ਫੋਨਾਂ ਦੇ ਵਿੱਚ ਕੁਛ ਐਪਸ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਬਿਲਕੁਲ ਨਹੀਂ ਵਰਤ ਸਕਦੇ। ਵਿਦੇਸ਼ੀ ਐਪਸ ਹੋ ਗਈਆਂ ਜਾਂ ਏ ਆਈ ਨਾਲ ਰਿਲੇਟਡ ਕੁਝ ਐਪਸ ਹੋ ਗਈਆਂ ਜਾਂ ਫਿਰ ਇੱਦਾਂ ਦੀਆਂ ਐਪਸ ਜਿੱਥੇ ਸੀਕਰੇਟ ਤੌਰ 'ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪੰਜਾਬ ਦੇ ਵਿੱਚ ਵੀ ਇਹ ਗੱਲ ਬਹੁਤ ਪ੍ਰਚਾਰੀ ਜਾਂਦੀ ਹੈ ਕਿ ਆਪਾਂ ਜਿਹੜੇ ਵੱਡੇ ਅਫਸਰ ਨੇ ਉਹ ਆਮ ਤੌਰ 'ਤੇ ਕਿਸੇ ਨੂੰ ਵੀ ਕਹਿਣ ਦੇ ਲਈ ਕੁਛ ਜਾਂ ਕੋਈ ਵੀ ਜੇ ਲਾ ਲਓ ਬਦਮਾਸ਼ ਹੀ ਹੈ, ਕੋਈ ਗੁੰਡਾ ਹੀ ਹੈ, ਉਹ ਵੀ ਕਿਸੇ ਨੂੰ ਧਮਕੀ ਦੇਣ ਦੇ ਲਈ ਖਾਸ ਤੌਰ 'ਤੇ WhatsApp ਕਾਲ ਕਰਦਾ ਕਿ ਰਿਕਾਰਡ ਨਹੀਂ ਹੁੰਦੀ, ਕਈ ਕੋਈ ਰਿਕਾਰਡ ਨਹੀਂ ਰਹੂਗਾ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਐਪਸ ਨੇ, ਇਹਨਾਂ ਦੀ ਦੁਰਵਰਤੋਂ ਵੀ ਵੱਡੇ ਪੱਧਰ 'ਤੇ ਪੰਜਾਬ ਪੁਲਿਸ ਜਾਂ ਪੰਜਾਬ ਪੁਲਿਸ ਦੇ ਖਿਲਾਫ ਹੁੰਦੀ ਹੈ, ਇਹ ਮੰਨਦੇ ਹੋ ਤੁਸੀਂ?
ਇਹ ਬਿਲਕੁਲ ਜੀ, ਇਹ ਪੰਜਾਬ ਦੇ ਸਾਡੇ ਪੁਲਿਸ ਦੇ ਅਫਸਰ ਜਿੰਨੇ ਵੀ ਨੇ, ਮੈਂ ਐਸ ਐਚ ਓ ਵੀ ਲੈ ਲੈਣਾ, ਥੱਲੇ ਥਾਣੇਦਾਰ ਵੀ ਲੈ ਲਈਏ, ਸਾਰੇ ਲੈ ਲਈਏ, ਇਹ ਸਾਰੇ ਹੀ ਕਹਿੰਦੇ ਜੀ WhatsApp ਕਾਲ ਕਰੋ, ਟੈਲੀਗ੍ਰਾਮ ਐਪ ਇਹਨਾਂ ਦੀ ਉਹ ਕਾਲ ਕਰੋ, ਪਲੱਸ ਇਹੋ ਜਿਹੀਆਂ ਕਾਫੀ ਹੋਰ ਕਾਲ ਨੇ ਉੱਤੇ ਕਾਲ ਕਰਦੇ ਨੇ। ਜਿਸ ਤਰ੍ਹਾਂ ਨਾਨਕ ਸਿੰਘ ਦੇ ਤੁਸੀਂ ਸੁਣ ਲਓ, ਕਹਿੰਦਾ ਜੀ ਮੈਂ ਦੂਜਾ ਫੋਨ ਨਹੀਂ ਸੁਣਦਾ, WhatsApp ਕਾਲ ਕਰਦਾ।
ਹੂੰ ਹੂੰ
ਡੀ ਜੀ ਪੀ ਸਾਹਿਬ ਵੀ WhatsApp ਕਾਲ ਰੱਖੀ। ਇਹ WhatsApp ਕਾਲ ਤੇ ਇਹ ਚੋਰ ਮੋਰੀਆਂ ਨੇ ਸਾਡੀਆਂ, ਵੀ ਅਸੀਂ ਜੇ ਦੂਜੀ ਕਾਲ ਕਰਾਂਗੇ ਤੇ ਕੋਈ ਰਿਕਾਰਡ ਕਰ ਲੇਗਾ।
ਹੂੰ
ਮੰਨ ਲਓ ਮੈਂ ਤੁਹਾਨੂੰ ਕਾਲ ਕਰਨਾ, ਤੁਸੀਂ ਮੈਨੂੰ ਕਰਦੇ, ਅਸੀਂ ਰਿਕਾਰਡ ਕਰ ਲਾਂਗੇ, ਕਾਲ ਕਾਲ ਰਿਕਾਰਡ ਕਰ ਲਾਂਗੇ, ਉਹ 'ਚ ਗੱਲਬਾਤ ਰਿਕਾਰਡ ਹੋ ਜਾਏਗੀ, ਗੱਲਬਾਤ ਰਿਕਾਰਡ ਹੋ ਜਾਏਗੀ, ਤੁਹਾਡਾ ਫਿਰ ਰਿਜ਼ਲਟ ਬਾਹਰ ਆਏਗਾ, ਦੱਸਾਂਗੇ ਵੀ ਇੱਥੇ ਸਾਡੇ ਕੋਲ ਆਹ ਡਿਮਾਂਡ ਕੀਤੀ ਹੈ, ਸਾਡੇ ਕੋਲ ਆਹ ਮੰਗਿਆ ਜਾਂ ਸਾਡੇ ਨਾਲ ਆਹ ਗੱਲ ਹੋਈ ਹੈ।
ਹੂੰ
ਇਹਨਾਂ ਗੱਲਾਂ ਨਾਲ ਵੱਲ ਨੂੰ ਧਿਆਨ ਰੱਖਦੇ ਹੋਏ ਉਹਨਾਂ ਨੇ ਜਦ ਕਿ ਬਿਲਕੁਲ ਇਹ ਬੈਨ ਹੋਣੀ ਚਾਹੀਦੀ ਹੈ। ਮੈਂ ਸਰਕਾਰ ਕੋਲੋਂ ਮੰਗ ਕਰਦਾ, ਪੰਜਾਬ ਦੀ ਸਰਕਾਰ ਕੋਲੋਂ, ਵੀ ਜਿੰਨੇ ਪੁਲਿਸ ਅਫਸਰ ਇਹ ਬੁਲਾ ਕੇ ਇਹਨਾਂ ਦੇ ਸਾਰਿਆਂ ਦੇ ਪਹਿਲਾਂ ਤੇ ਸਾਰੇ WhatsApp ਕਾਲ ਜਿੰਨੀਆਂ ਬੰਦ ਕੀਤੀਆਂ ਜਾਣ। WhatsApp ਕਾਲ ਕੋਈ
ਨਾ ਕੋਈ ਨੋਟੀਫਿਕੇਸ਼ਨ ਹੀ ਕੱਢੀ ਜਾਵੇ ਵੀ ਘੱਟੋ ਘੱਟ ਇਹੋ ਜਿਹੀਆਂ ਐਪਸ ਇਹ ਥਰਡ ਪਾਰਟੀ ਨਾ ਯੂਜ਼ ਕਰਨ ਜਿਹਦੀਆਂ ਚੋਰ ਮੋਹਰੀਆਂ ਨੇ, ਜਿਹੜੀਆਂ ਇਹਨਾਂ ਨੂੰ ਇੰਨਾ ਖੁੱਲ੍ਹ ਦਿੰਦੀਆਂ ਨੇ ਵੀ ਕਿਸੇ ਦੇ ਨਾਲ ਵੀ ਗੱਲ ਕਰ ਸਕਣ। ਖਾਸ ਤੌਰ 'ਤੇ ਜੇ ਆਪਾਂ ਹੁਣ ਕਹਿ ਲਈਏ ਜੇਲ੍ਹਾਂ 'ਚ ਕਹਿੰਦੇ ਫੋਨ ਅਸੀਂ ਬੰਦ ਕਰ ਦਿੱਤੇ, ਪਰ ਜੇਲ੍ਹਾਂ ਤੋਂ ਹਾਲੇ ਵੀ ਐਕਸਟੋਰਸ਼ਨ ਕਾਲ ਆਉਂਦੀਆਂ ਨੇ, ਹਾਲੇ ਵੀ ਬਹੁਤ ਵੱਡੇ ਪੱਧਰ 'ਤੇ ਸਾਰਾ ਕੁਝ ਹੁੰਦਾ, ਉਹ ਵੀ ਤਾਂ ਇੱਕ ਨੈਕਸਸ ਹੀ ਹੈ ਨਾ।
ਉਹ ਚੱਲ ਰਿਹਾ ਜੀ, ਇਹਨਾਂ ਦੀ ਸਹਿਮਤੀ ਨਾਲ ਚੱਲ ਰਿਹਾ, ਕਿਉਂਕਿ ਨਸ਼ਾ ਤੇ ਜਿਹੜਾ ਸਪਲਾਈ ਜੇਲ੍ਹ ਦੇ ਵਿੱਚ, ਤੁਸੀਂ ਕਿਤੇ ਜਾ ਕੇ ਦੱਸੋ ਵੀ ਜੇਲ੍ਹ ਦੇ ਵਿੱਚ ਕਿਹੜੀ ਜੇਲ੍ਹ ਦੇ ਵਿੱਚੋਂ ਫੋਨ ਨਹੀਂ ਮਿਲੇਗਾ ਜਾਂ ਨਸ਼ਾ, ਹਰ ਤਰ੍ਹਾਂ ਦਾ ਨਸ਼ਾ ਜੇਲ੍ਹ 'ਚ ਮਿਲਦਾ, ਹਰ ਤਰ੍ਹਾਂ ਦਾ ਫੋਨ ਜੇਲ੍ਹ 'ਚ ਚੱਲਦਾ। ਤੁਸੀਂ ਦੇਖਿਆ ਹੋਣਾ ਪਿੱਛੇ ਵੀਡੀਓ ਕਾਲਾਂ ਚੱਲਦੀਆਂ, ਫੇਸਬੁੱਕ ਚੱਲਦੀਆਂ, ਆਈਡੀਆਂ ਚੱਲਦੀਆਂ, ਇੰਟਰਵਿਊ ਉਹਨਾਂ ਦੀਆਂ ਸੁਣੀਆਂ।
ਇੰਟਰਵਿਊਜ਼ ਹੁੰਦੀਆਂ ਨੇ।
ਇਹ ਕਿਹਦੇ ਨਾਲ? ਇਹ ਫਿਰ ਗੱਲ ਤੇ ਉੱਥੇ ਆਈ ਤੇ ਮਿਲਦੀ ਤੇ ਅਫਸਰਾਂ ਦੀ ਮਿਲੀ ਭੁਗਤ ਨਾਲ।
ਹਾਂ
ਆਮ ਕਿਸੇ ਜਨਤਾ ਦਾ ਜਿਹੜਾ ਕੋਈ ਅੰਦਰ ਬੈਠਾ ਵਿਚਾਰਾ ਕੋਈ ਜਾਂ ਚਿੱਟੇ 'ਚ ਬੈਠਾ ਜਾਂ ਕਿਸੇ ਵੀ ਕ੍ਰਾਈਮ ਦੇ ਵਿੱਚ ਬੈਠਾ, ਉਹ ਤਾਂ ਨਹੀਂ ਇਹ ਕਰ ਸਕਦਾ, ਕਿਉਂਕਿ ਇਹ ਇਹ ਜੇ ਕੋਈ ਲਿਆ ਕੇ ਦਿੰਦਾ ਉਹਨਾਂ ਨੂੰ, ਉਹਦਾ ਖਰਚਾ ਪੈਸੇ ਲੈਂਦੇ ਨੇ ਤਾਂ ਹੀ ਦਿੰਦਾ।
ਹੂੰ
ਜੇਲ੍ਹ ਦੇ ਵਿੱਚ ਹਰ ਤਰ੍ਹਾਂ ਦਾ ਨਸ਼ਾ ਮਿਲਦਾ।
ਹੂੰ ਜੀ।
ਮੈਂ ਤੁਹਾਨੂੰ ਦੱਸ ਦਿਆਂ ਵੀ ਮੈਂ ਮਿਲਦਾ, ਕੋਈ ਬੰਦੇ ਆਉਂਦੇ ਨੇ ਕਈ ਵਾਰੀ ਜੇਲ੍ਹ ਦੇ ਵਿੱਚੋਂ ਛੁੱਟ ਕੇ ਜਾਂ ਕੋਈ ਦੱਸਦੇ ਨੇ, ਕਹਿੰਦੇ ਜੀ ਇਹ ਜੇਲ੍ਹ 'ਚ ਹਰ ਤਰ੍ਹਾਂ ਦਾ ਨਸ਼ਾ ਮਿਲਦਾ, ਹਰ ਤਰ੍ਹਾਂ ਦਾ ਫੋਨ ਆਉਂਦਾ, ਹਰ ਤਰ੍ਹਾਂ ਦੀ ਹਰ ਚੀਜ਼ ਮਿਲਦੀ ਉੱਥੇ।
ਹੂੰ ਅੱਛਾ ਜੀ।
ਤੇ ਇਹ ਚੀਜ਼ਾਂ ਅਫਸਰਾਂ ਨੇ ਉਹੀ ਗੱਲ ਫਿਰ WhatsApp ਕਾਲ ਕਾਲ ਕਰਦੇ ਜੀ, WhatsApp ਕਾਲ ਕਰੋ ਜੀ, ਰਿਕਾਰਡਿੰਗ ਨਹੀਂ ਹੋਏਗੀ।
ਇਹ ਇਹ ਹੁਣ ਅੰਤ ਦੇ ਵਿੱਚ ਇਸ ਗੱਲ ਤੇ ਚਾਨਣਾ ਪਾ ਦਿਓ ਕਿ ਸਰਕਾਰਾਂ ਚੱਲਦੀਆਂ ਨੇ, ਪ੍ਰਸ਼ਾਸਨ ਚੱਲਦਾ ਕਾਨੂੰਨ ਨਾਲ, ਲਾਅ ਬੁੱਕ ਬਣੀ ਹੋਈ ਹੈ, ਲਾਅ ਬੁੱਕ ਫੋਲੋ ਕਰਕੇ ਸਾਰੇ ਕੰਮ ਉਹਦੇ ਦਾਇਰੇ 'ਚ ਰਹਿ ਕੇ ਕਰਨੇ ਹੁੰਦੇ ਨੇ। ਪਰ ਕੀ ਲਾਅ ਬੁੱਕ ਤੇ ਭਰੋਸਾ ਨਹੀਂ ਰਿਹਾ ਜਾਂ ਉਹ ਖਤਮ ਹੋ ਗਿਆ ਕੰਮ, ਹੁਣ ਲਾਅ ਬੁੱਕ ਨਾਲ ਚੱਲਣਾ ਨਹੀਂ, ਹੁਣ ਐਂ ਹੀ ਚੱਲਣਾ ਕੰਮ ਜਿੱਦਾਂ ਚਲਾ ਰਹੇ ਨੇ, ਵੀ ਕਿਸੇ ਨੂੰ ਫੜ ਕੇ ਐਂ ਇਨਕਾਊਂਟਰ ਕਰ ਦਿੱਤਾ, ਕਿਸੇ ਨੂੰ ਐਂ ਬੜਾ ਕੁਛ ਬਣਾ ਦਿੱਤਾ, ਕਿਸੇ ਨੂੰ ਵੀ ਚੱਕ ਕੇ ਕੁਛ ਵੀ ਕਰ ਦਿੱਤਾ। ਲਾਅ ਬੁੱਕ ਭੁੱਲ ਚੁੱਕੇ ਨੇ ਜਿਹੜੇ ਇਹ ਗੱਲ ਕਰਦੇ ਸੀ ਕਿ ਅਸੀਂ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ, ਇਹ ਸਰਕਾਰ ਤਾਂ ਸਦਾਚਾਰ ਵਾਲੀ ਹੋਊਗੀ, ਇਸ ਤੋਂ ਵਧੀਆ ਤੁਸੀਂ ਸਰਕਾਰ ਨਹੀਂ ਦੇਖੀ ਹੋਊਗੀ। ਪਰ ਤੁਹਾਨੂੰ ਕੀ ਲੱਗਦਾ, ਇਹ ਜਿਹੜੀ ਲਾਅ ਬੁੱਕ ਦੀ ਮੈਂ ਗੱਲ ਕਰ ਰਿਹਾ, ਕਾਨੂੰਨ ਦੀ, ਸੰਵਿਧਾਨ ਦੀ ਗੱਲ ਕਰ ਰਿਹਾ, ਉਹ ਤਾਂ ਕਹਿੰਦੀ ਹੈ ਕਿ ਤੁਸੀਂ ਜੇਕਰ ਕ੍ਰਿਮੀਨਲ ਨੂੰ ਫੜਦੇ ਹੋ, ਉਹਨੂੰ ਕੋਰਟ 'ਚ ਪੇਸ਼ ਕਰੋ, ਉਹਨੂੰ ਜੇਲ੍ਹ 'ਚ ਭੇਜਣਾ ਜੇਲ੍ਹ 'ਚ ਭੇਜੋ, ਪਰ ਉਹਦੇ ਤੇ ਤੁਸੀਂ ਆਪ ਨਹੀਂ ਕੋਈ ਵੀ ਕਾਰਵਾਈ ਕਰ ਸਕਦੇ। ਸਾਡੇ ਵੀ ਹੁੰਦਾ ਹੈ ਨਾ, ਅਸੀਂ ਆਮ ਪਬਲਿਕ ਚੋਰ ਫੜ ਲਵੇ ਉਹਨੂੰ ਕੁੱਟਣ ਨਹੀਂ ਦਿੰਦੇ, ਕਹਿੰਦੇ ਤੁਸੀਂ ਹੱਥ ਨਹੀਂ ਲਾਉਣਾ ਨਹੀਂ ਤਾਂ ਤੁਸੀਂ ਵੀ ਕ੍ਰਿਮੀਨਲ ਹੋ। ਪਰ ਕੀ ਪੁਲਿਸ ਕੁੱਟ ਸਕਦੀ ਹੈ? ਉਹ ਤਾਂ ਕੁੱਟ ਦਿੰਦੇ, ਉਹ ਤਾਂ ਐਨਕਾਊਂਟਰ ਤੱਕ ਕਰੀ ਜਾਂਦੇ ਨੇ।
ਸੰਵਿਧਾਨ ਦੀਆਂ ਕਿਤਾਬਾਂ ਬਣੀਆਂ, ਜਦੋਂ ਅਸੀਂ ਇਹ ਭਰਤੀ ਹੁੰਦੇ ਨੇ ਸੰਵਿਧਾਨ ਦੀ ਸਹੁੰ ਖਾਂਦੇ ਨੇ ਕਿ ਅਸੀਂ ਜਿਹੜਾ ਕਿਸੇ ਨਾਲ ਨਜਾਇਜ਼ ਨਹੀਂ ਕਰਾਂਗੇ, ਕੋਈ ਧੱਕਾ ਨਹੀਂ ਹੋਏਗਾ, ਇਹ ਸਹੁੰ ਖਾ ਕੇ ਕਹਿੰਦੇ ਆ ਵੀ ਹਰ ਜੋ ਇਮਾਨਦਾਰੀ ਨਾਲ ਕੰਮ ਕਰਾਂਗੇ, ਪਰ ਉਹ ਉੱਥੇ ਤੱਕ ਸੀਮਤ ਰਹਿ ਜਾਂਦਾ।
ਹਾਂ। ਹੂੰ
ਉਸ ਤੋਂ ਬਾਅਦ ਜਦੋਂ ਬਾਹਰ ਆਉਂਦੇ ਹਾਂ ਆਪਾਂ, ਕਸਮ ਚੁੱਕ ਕੇ ਬਾਹਰ ਟ੍ਰੇਨਿੰਗ ਤੋਂ ਬਾਹਰ ਆਉਂਦੇ ਹਾਂ, ਇਹ ਸਾਰੀਆਂ ਚੀਜ਼ਾਂ ਉੱਥੇ ਬੰਦ ਰਹਿ ਜਾਂਦੀਆਂ, ਸਾਰਾ ਕੁਝ ਵੀ ਸ਼ੁਰੂ ਹੋ ਜਾਂਦਾ, ਝੂਠ ਵੀ ਸ਼ੁਰੂ ਹੋ ਜਾਂਦਾ, ਕ੍ਰਾਈਮ ਵੀ ਸ਼ੁਰੂ ਹੋ ਜਾਂਦਾ, ਕਰਪਸ਼ਨ ਵੀ ਸ਼ੁਰੂ ਹੋ ਜਾਂਦੀ, ਹਰ ਚੀਜ਼ ਸ਼ੁਰੂ ਹੋ ਜਾਂਦੀ। ਕਿਉਂ ਇਹ ਬੰਦ ਨਹੀਂ ਹੁੰਦਾ? ਕਿਉਂਕਿ ਜਿਹੜੇ ਅਫਸਰ ਜਦੋਂ ਉੱਤੇ, ਜਦੋਂ ਗੱਲ ਤੇ ਫਿਰ WhatsApp ਕਾਲ ਵਾਲੀ ਆ ਗਈ ਹੈ, ਜਦੋਂ ਅਫਸਰ ਉੱਤੇ ਵਾਲੇ ਹੀ ਮਿਲੇ ਨੇ, ਥੱਲੇ ਵਾਲੇ ਕੀ ਕਰਨਗੇ?
ਹਾਂ
ਆ ਤੁਸੀਂ ਕੱਲ੍ਹ ਦੀ ਖਬਰ ਹੀ ਦੇਖ ਲਓ, ਇੱਕ ਡੇਢ ਲੱਖ ਰੁਪਈਆ ਇੱਕ ਐਸ ਐਚ ਓ ਲੈਂਦਾ ਆ, ਬੁੱਲੋਵਾਲ ਥਾਣੇ ਵਾਲਾ ਫੜਿਆ ਵਿਜੀਲੈਂਸ ਨੇ।
ਹੂੰ
ਹੈਂ, ਇੰਨੀ ਤੇ ਕਰਪਸ਼ਨ, ਇੰਨਾ ਇਹਨਾਂ ਨੂੰ ਪਤਾ ਵੀ ਇੰਨੀ ਸਖਤੀ ਕੀਤੀ। ਹੁਣ ਸਰਕਾਰ, ਹੁਣ ਮੁੱਖ ਮੰਤਰੀ ਆਪ ਤੇ ਹਰ ਇੱਕ ਥਾਣੇ 'ਚ ਆਣੋ ਰਿਹਾ, ਉਹ ਤੇ ਕਹਿ ਹੀ ਸਕਦਾ ਨਾ ਬੁਲਾ ਕੇ ਵੀ ਆਹ ਇੱਦਾਂ ਨਹੀਂ ਕਰੋ, ਇੱਦਾਂ ਨਹੀਂ ਕਰੋ, ਇੱਦਾਂ ਨਾ ਕਰੋ।
ਹੂੰ ਪਰ ਅੱਗੇ ਜਿਹੜੇ ਅਫਸਰ ਨੇ ਉਹ ਵੀ ਭੇਤੀ ਹੋ ਗਏ ਨੇ ਸ਼ਾਇਦ ਵੀ ਭਾਈ ਆਪਾਂ ਵਰਬਲ ਇਹਨਾਂ ਦੇ ਆਰਡਰ ਊਡਰ ਘੱਟ ਹੀ ਮੰਨਣੇ ਨੇ, ਮੁੱਖ ਮੰਤਰੀ ਬੇਸ਼ੱਕ ਜੋ ਮਰਜ਼ੀ ਕਹੀ ਜਾਵੇ, ਐ ਨਹੀਂ ਚੱਲਦਾ ਕੰਮ।
ਬਿਲਕੁਲ ਐਂ ਚੱਲਦਾ ਪਿਆ, ਮੈਂ ਕਹਿੰਦਾ ਵੀ ਬਿਲਕੁਲ ਇੱਦਾਂ ਚੱਲਦਾ ਪਿਆ। ਮੁੱਖ ਮੰਤਰੀ ਸਾਹਿਬ ਨੂੰ ਕਈ ਗੱਲਾਂ ਦਾ ਜਿਹੜੀਆਂ ਮੈਂ ਕੱਲ੍ਹ ਦੱਸੀਆਂ, ਜਿਹੜਿਆਂ ਕੋ ਪਤਾ ਨਹੀਂ ਸੀ, ਜਾਂ ਉਹਨਾਂ ਨੇ ਮੈਨੂੰ ਵੈਸੇ ਕਹਿ ਤਾ ਵੀ ਮੈਂ ਨਹੀਂ ਜਾਣਦਾ, ਮੈਨੂੰ ਇਹਦੇ ਬਾਰੇ ਪਤਾ ਵੀ ਮੈਂ ਜਿੰਨੀਆਂ ਕੁ ਗੱਲਾਂ ਦੱਸੀਆਂ ਕੱਲ੍ਹ ਪੁਲਿਸ ਬਾਰੇ, ਜੋ ਪੁਲਿਸ ਦੀ ਨੇਰ ਕਰਦੀ ਚੱਲ ਰਹੀ ਹੈ, ਜੋ ਹੋ ਰਹੀ ਹੈ ਜਨਤਾ ਨੂੰ, ਜਨਤਾ ਨੂੰ ਇਨਸਾਫ ਕਿੱਥੇ ਮਿਲੇਗਾ, ਆਮ ਜਨਤਾ ਨੂੰ ਕਿੱਥੇ ਮਿਲੇਗਾ?
ਹੂੰ
ਤੁਸੀਂ ਅੱਜ ਨੇੜੇ ਲੇਟੈਸਟ ਦੇਖ ਲਓ ਵੀ ਕਰਨਲ ਸਾਹਿਬ ਨੂੰ ਨਹੀਂ ਮਿਲਿਆ। ਸੰਵਿਧਾਨ ਦੀ ਧਾਰਾ ਦੇਖੋ ਕਿੰਨੀਆਂ ਕਿੰਨੀਆਂ ਤੋੜ, ਤਿੰਨ ਸੌ ਗਿਆਰਾਂ ਲਾ ਕੇ ਡਿਸਮਿਸ ਕਰੀ ਜਾਂਦੇ। ਜੇ ਇਹਨਾਂ ਨੂੰ ਕਿਉਂ ਨਹੀਂ ਕੀਤਾ ਡਿਸਮਿਸ? ਇਹਦੇ ਵਾਸਤੇ ਤੁਸੀਂ ਇਨਕੁਆਇਰੀ ਬਿਠਾਤੀ।
ਹਾਲੇ ਤੱਕ ਤਾਂ ਲਿਸਟ ਨਹੀਂ ਸਾਹਮਣੇ ਆਈ ਵੀ ਕੌਣ ਕੌਣ ਹੈ।
ਹਾਂ, ਇਹਨਾਂ ਦੀ ਇਨਕੁਆਇਰੀ ਤੁਸੀਂ ਬਿਠਾਤੀ ਸਾਹਮਣੇ ਵੀ ਇਹਨਾਂ ਦੀ ਇਨਕੁਆਇਰੀ। ਮੈਂ ਕੱਲ੍ਹ ਸੀਐਮ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਇਨਕੁਆਇਰੀ ਕਾਹਦੀ? ਤਿੰਨ ਸੌ ਗਿਆਰਾਂ ਲੱਖ ਤੁਸੀਂ ਡਿਸਮਿਸ ਕਰ ਦਿੰਦੇ ਹੋ, ਕਰ ਦਿੰਦੇ ਨੇ ਇਹ, ਹੁਣ ਇਨਕੁਆਇਰੀ ਕਾਹਦੀ? ਕਿਉਂਕਿ ਉਹ ਇਹਨਾਂ ਦੇ ਕਮਾਊ ਪੁੱਤ ਸੀ।
ਹੂੰ ਹਾਂ
ਤੁਸੀਂ ਇੱਥੋਂ ਹਿਸਾਬ ਲਾਓ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸਾਲ ਇੱਕ ਇੱਕ ਬੰਦੇ ਨੂੰ ਇੱਕ ਇੱਕ ਪੋਸਟ ਤੇ ਲੱਗਿਆ ਹੋ ਗਏ ਨੇ, ਤੇ ਉੱਥੋਂ ਕੀ ਤੁਸੀਂ ਇਨਸਾਫ ਮਿਲੇਗਾ?
ਮੈਂ ਹੋਰ ਕਈ ਥਾਣਿਆਂ 'ਚ ਦਿਆ ਦੇਖਿਆ ਕਿ ਇੱਕ ਇੱਕ ਥਾਣੇ 'ਚੋਂ ਛੇ ਛੇ ਵਾਰ, ਸੱਤ ਸੱਤ ਵਾਰ ਬਦਲ ਕੇ ਦੁਬਾਰਾ ਫਿਰ ਉੱਥੇ ਛੇ ਛੇ ਵਾਰੀ ਲੱਗੇ ਪਏ, ਸੇਮ ਥਾਣੇ 'ਚ, ਸੇਮ ਚੌਂਕੀਆਂ 'ਚ।
ਸੇਮ ਥਾਣੇ 'ਚ? ਅੱਛਾ ਜੀ।
ਹਾਂਜੀ, ਤੇ ਉੱਥੇ ਫਿਰ ਉੱਥੋਂ ਤੁਸੀਂ ਇਨਸਾਫ ਕਿੱਥੋਂ ਮਿਲੇਗਾ ਤੁਹਾਨੂੰ? ਉਹ ਤੇ ਉਹ ਕਹਿੰਦੇ ਵੀ ਸਾਡੀ ਇਹ ਜੱਦੀ ਪ੍ਰਾਪਰਟੀ ਹੈ, ਅਸੀਂ ਇਹ ਜਿੱਦਾਂ ਹੁਣ ਪਟਿਆਲੇ ਵਾਲੀ ਗੱਲ ਵੀ ਜੱਦੀ ਪ੍ਰਾਪਰਟੀ ਸਮਝ ਕੇ ਬੈਠੇ ਵੀ ਅਸੀਂ ਨਹੀਂ ਇੱਥੋਂ ਜਾਣਾ।
ਹੂੰ ਹੂੰ। ਇੱਕ ਇੱਕ ਨਾ ਇੱਥੇ ਇਹ ਹੋਰ ਗੱਲ ਮੈਂ ਚਾਨਣਾ ਪਾਉਣਾ ਚਾਹੁੰਦਾ ਕਿ ਮੈਂ ਨਾ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਵੀਡੀਓ ਦੇਖ ਰਿਹਾ ਸੀ, ਮੀਡੀਆ ਦੇ ਵਿੱਚ ਹੀ ਘੁੰਮ ਰਹੀ ਸੀ, ਕਿ ਜਿਹਦੇ ਵਿੱਚ ਨਾ ਖਾਸ ਤੌਰ ਤੇ ਸਾਡੇ ਜਲੰਧਰ ਦਿਹਾਤੀ ਦੇ ਜਿਹੜੇ ਐਸ ਐਸ ਪੀ ਸਾਹਿਬ ਨੇ, ਉਹ ਸਾਬਤ ਸੂਰਤ ਸਿੱਖ ਨੇ, ਤੇ ਉਹ ਨਾ ਪਿੰਡਾਂ ਦੇ ਵਿੱਚ ਜਾ ਕੇ ਤੇ ਲੋਕਾਂ ਨੂੰ ਕਹਿ ਰਹੇ ਸੀ ਵੀ ਭਾਈ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਆਲੇ ਦੁਆਲੇ ਦੇ ਵਿੱਚ ਤੁਹਾਡਾ ਕੋਈ ਸਕਾ ਸੰਬੰਧੀ ਨਸ਼ਾ ਕਰਦਾ ਹੋਵੇ ਸਾਨੂੰ ਦੱਸੋ, ਅਸੀਂ ਆਪਾਂ ਉਹਦਾ ਇਲਾਜ ਕਰਾਉਂਦੇ ਹਾਂ। ਉਸ ਤੋਂ ਅੱਗੇ ਇਹ ਕਹਿ ਰਹੇ ਸੀ ਵੀ ਜੇਕਰ ਕੋਈ ਨਸ਼ਾ ਵੇਚਦਾ ਤਾਂ ਤੁਸੀਂ ਚੁੱਪ ਚਪੀਤੇ ਸਾਨੂੰ ਆਹ ਨੰਬਰ ਲੈ ਲਓ, ਇਸ 'ਤੇ ਕਾਲ ਕਰਕੇ ਦੱਸ ਦਿਓ। ਤਾਂ ਉਹ ਸਾਹਮਣੇ ਲੋਕ ਮੂੰਹ ਤੇ ਕਹਿ ਰਹੇ ਸੀ ਵੀ ਭਾਈ ਅਸੀਂ ਕਾਹਤੇ ਮੁੱਲ ਵੈਰ ਲਈਏ, ਤੁਸੀਂ ਜੇ ਆਏ ਹੋ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਵੀ ਇਸ ਪਿੰਡ 'ਚ ਕਿੰਨਾ ਕੁ ਵਿਕਦਾ। ਇਹ ਜਿਹੜੀ ਇਹ ਗੱਲਬਾਤ ਹੈ ਜਿਹੜੀ ਮੈਂ ਹੁਣ ਤੁਹਾਡੇ ਨਾਲ ਪਹਿਲਾਂ ਵੀ ਵੈਸੇ ਆਪਾਂ ਇਸ ਤੇ ਗੱਲ ਕੀਤੀ ਹੈ ਭਰੋਸੇਯੋਗਤਾ ਵਾਲੀ, ਕਿ ਭਰੋਸੇਯੋਗਤਾ ਪਹਿਲਾਂ ਬਹਾਲ ਕਰਨੀ ਪਊਗੀ, ਫੇਰ ਹੀ ਕੋਈ ਤੁਹਾਨੂੰ ਜਾਣਕਾਰੀ ਦਊਗਾ। ਲੋਕ ਤਾਂ ਇਸ ਗੱਲੋਂ ਡਰਦੇ ਨੇ ਵੀ ਜੇ ਪੁਲਿਸ ਨੂੰ ਜਾਣਕਾਰੀ ਦਿੱਤੀ, ਅੱਗੇ ਇਹਨਾਂ ਨੇ ਉਸ ਬੰਦੇ ਨੂੰ ਦੱਸ ਦੇਣੀ ਜਿਹਦੇ ਬਾਰੇ ਜਾਣਕਾਰੀ ਦਿੱਤੀ ਹੈ, ਵੈਰ ਤਾਂ ਸਾਡਾ ਪੈ ਗਿਆ ਪੁਲਿਸ ਦੇ ਦੱਸਣ ਤੇ।
ਨਹੀਂ, ਕੁਛ ਮਿਹਰਬਾਨ ਅਫਸਰ ਹੈਗੇ ਨੇ ਇਸ ਸੰਬੰਧ ਦੇ ਵਿੱਚ, ਸਾਰੇ ਨਹੀਂ ਕਰਪਟ ਆਪਾਂ ਕਹਿੰਦੇ, ਕੁਛ ਮਿਹਰਬਾਨ ਅਫਸਰ ਹੈਗੇ ਨੇ ਜਿਹੜੇ ਇਸ ਚੀਜ਼ ਦੇ ਨਾਲ ਸਹਿਮਤ ਨੇ, ਕਿਉਂਕਿ ਜਿਨ੍ਹਾਂ ਨੇ ਦੇਖਿਆ, ਜਿਹੜੇ ਥੱਲੋਂ ਉੱਠ ਕੇ ਆਏ ਨਾ, ਜਿਨ੍ਹਾਂ ਨੇ ਥੱਲੋਂ ਨਿਕਲ ਕੇ ਆਏ ਨੇ, ਉੱਤੋਂ ਮੁੜ ਕੇ ਆਏ ਨੇ ਬਾਅਦ 'ਚ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚੇ ਨੇ, ਉਹ ਅਫਸਰ ਮਿਹਰਬਾਨ ਹੈਗੇ ਨੇ।
ਹੂੰ ਹੂੰ ਹੂੰ
ਜਿਨ੍ਹਾਂ ਅਫਸਰਾਂ ਦੇ ਚੀਜ਼ਾਂ ਨੋਟਸ ਦੇ ਵਿੱਚ ਹੈਗੀਆਂ, ਕੁਛ ਮਿਹਰਬਾਨ ਅਫਸਰ ਨੇ। ਮੇਰੀ ਮੀਟਿੰਗ ਹੋਈ ਸੀ ਐਮ ਸੀ ਪੀ ਸਾਹਿਬ ਜਲੰਧਰ ਨਾਲ ਵੀ ਮੀਟਿੰਗ ਹੋਈ, ਮੇਰੀ ਐਸ ਐਸ ਪੀ ਜਲੰਧਰ ਨਾਲ ਵੀ ਮੀਟਿੰਗ ਹੋਈ, ਜਿਹੜੇ ਦਿਹਾਤੀ ਲੱਗੇ ਨੇ, ਇਹ ਬਿਲਕੁਲ ਠੀਕ ਹੈ।
ਹੂੰ ਹੂੰ
ਉਹ ਕਹਿੰਦੇ ਜੇ ਤੁਹਾਡੇ ਕੋਲ ਸਾਨੂੰ ਨਹੀਂ ਕਰਦੇ, ਤੁਸੀਂ ਡਾਇਰੈਕਟ ਤੁਹਾਡੇ ਕੋਲ ਆਉਂਦੇ, ਤੁਸੀਂ ਆਪ ਗੱਲਬਾਤ ਕਰਕੇ ਸਾਰੀ ਸਾਡੇ ਕੋਲ ਤੁਸੀਂ ਆ ਜਾਓ, ਜੋ ਨਹੀਂ ਆਉਂਦੇ ਅਸੀਂ ਉਹਦਾ ਹੱਲ ਕਰ।
ਹੂੰ।
ਕੁਛ ਬੰਦੇ ਜਿਹੜੇ ਨਾ ਗਲਤ ਸੁਸਾਇਟੀ 'ਚ ਪੈ ਗਏ, ਨਸ਼ਾ ਕਰਨ ਲੱਗ ਪਏ ਨੇ।
ਨਹੀਂ, ਪਰ ਲੋਕ ਹੀ ਨਹੀਂ ਦੱਸ ਰਹੇ ਨਾ, ਲੋਕ ਇਸੇ ਗੱਲੋਂ ਡਰ ਰਹੇ ਨੇ ਭਾਈ ਵੀ ਅਸੀਂ ਕਾਹਤੇ ਮੁੱਲ ਵੈਰ ਲਈਏ, ਜੇ ਪੁਲਿਸ ਨੂੰ ਪਤਾ ਹੈ, ਪੁਲਿਸ ਆਪ ਕਾਰਵਾਈ ਕਰ ਸਕਦੀ ਹੈ, ਪੁਲਿਸ ਨੂੰ ਤਾਂ ਇਹ ਵੀ ਪਤਾ ਹੁੰਦਾ ਵੀ ਕਿਹੜੇ ਪਿੰਡ 'ਚ ਕਿੰਨੇ ਤਸਕਰ ਬੈਠੇ ਹੋਏ ਨੇ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜਾ ਪਹਿਲਾਂ ਹੀ ਹੈੱਡਕੁਆਟਰ ਬਣਾ ਕੇ ਬਹਿ ਗਏ ਇੰਨੇ ਇੰਨੇ ਸਾਲ ਦੇ ਪੁਰਾਣੇ ਦੇ, ਉਹਨਾਂ ਨੂੰ ਸਾਰਾ ਪਤਾ ਹੈ ਵੀ ਨਸ਼ਾ ਕਿੱਥੋਂ ਆ ਰਿਹਾ, ਕੌਣ ਦੇ ਰਿਹਾ, ਕੀ ਰੇਟ ਦੇ ਰਿਹਾ।
ਹੂੰ
ਹੁਣ ਤਾਂ ਇੱਥੋਂ ਤੱਕ ਨਸ਼ੇ ਦੀ ਹਾਲਤ ਹੋ ਚੁੱਕੀ ਵੀ ਹੋਮ ਡਿਲੀਵਰੀ ਵੀ ਹੋਣ ਲੱਗ ਪਈ। ਦੱਸੋ, ਕੁਛ ਬੰਦੇ ਦੱਸਦੇ ਨੇ, ਕਹਿੰਦੇ ਵੀ ਹੋਮ ਡਿਲੀਵਰੀ ਵੀ ਤੁਹਾਡੇ ਘਰੇ ਆ ਕੇ ਦੇ ਜਾਂਦੇ ਨੇ।
ਹੂੰ। ਇਹ
ਇਹੋ ਇਹੋ ਜਿਹਾ ਨਸ਼ਾ ਫੈਲ ਚੁੱਕਿਆ।
ਇਹ
ਇਹਨੂੰ ਖਤਮ ਕਰਨ ਵਾਸਤੇ ਤੁਹਾਨੂੰ ਤੁਹਾਨੂੰ ਸਾਰੇ ਨੂੰ, ਤੁਸੀਂ ਵੀ ਪ੍ਰੈਸ ਮੀਡੀਆ ਵਾਲਿਆਂ ਦੇ ਵੀ ਸਹਿਯੋਗ ਦੀ ਲੋੜ ਹੈ, ਕਿਉਂਕਿ ਸਾਡਾ ਪੰਜਾਬ ਉਜੜਦਾ ਪਿਆ, ਠੀਕ ਹੈ ਨਾ?
ਜੀ ਜੀ ਜੀ।
ਇਹਨਾਂ ਦੀਆਂ ਜੇਬਾਂ ਭਰੀ ਜਾਂਦੀਆਂ। ਹੁਣ ਤੁਸੀਂ ਘਰ ਢਾਉਣ ਤੇ ਲਾ ਲਓ, ਠੀਕ ਹੈ ਨਾ, ਕਿੱਥੇ ਲਿਖਿਆ ਹਾਈ ਕੋਰਟ ਸੁਪਰੀਮ ਕੋਰਟ ਤੱਕ ਲਿਖਿਆ ਘਰ ਘਰ ਨਾ ਢਾਵੋ, ਕਿਉਂਕਿ ਨਸ਼ਾ ਨਸ਼ੇ ਵਾਲੇ ਜੇ ਫੜਦੇ ਉਹਨੂੰ ਅੰਦਰ ਦੇ ਦਿਓ, ਉਹਨੂੰ ਸਜ਼ਾ ਕਰ ਦੇਗੀ।
ਹੂੰ
ਉਹ ਇੱਕ ਬੰਦਾ ਤਾਂ ਫੜ ਕੇ ਤੁਸੀਂ ਘਰ ਉਹਦਾ ਢਾਹ ਦਿੰਦੇ, ਉਹ ਤਾਂ ਘਰੋਂ ਭੱਜ ਗਿਆ, ਉਹਦਾ ਤੁਸੀਂ ਐਨਕਾਊਂਟਰ ਕਰਤਾ, ਉਹ ਮਰ ਗਿਆ, ਪਰ ਜਿਹੜਾ ਉਹਦੇ ਬੱਚੇ ਕਿੱਥੇ ਜਾਣਗੇ?
ਹੂੰ। ਉਹਦੇ ਬੱਚੇ। ਹੂੰ
ਠੀਕ ਹੈ ਨਾ? ਉਹ ਬੱਚੇ ਕਿੱਥੋਂ ਰੋਟੀ ਖਾਣਗੇ? ਉਹਦਾ ਘਰ ਤੁਸੀਂ ਢਾਹ ਦਿਓ, ਕਿੱਥੇ ਜਾਏਗਾ ਉਹ? ਇਸ ਕਰਕੇ ਘਰ ਢਾਹਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ। ਜੇ ਜਿਹਨੇ ਕ੍ਰਾਈਮ ਕੀਤਾ ਉਹਨੂੰ ਹੀ ਫੜੋ, ਦੂਜਿਆਂ ਨੂੰ ਨਾ ਉਜਾੜੋ, ਨਾ ਉਹਨਾਂ ਦਾ ਘਰ ਖਰਾਬ ਕਰੋ। ਬੰਦੇ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਨੇ, ਲਿਆਉਣਾ ਚਾ ਲਿਆਉਣਾ ਸਾਡੀ ਹੈ, ਅਸੀਂ ਲਿਆਉਣਾ, ਅਸੀਂ ਇਹ ਤੁਹਾਡੇ ਪ੍ਰੈਸ ਮੀਡੀਆ ਰਾਹੀਂ ਲਿਆਵਾਂਗੇ, ਇਕੱਲੇ ਇਕੱਲੇ ਤੁਹਾਨੂੰ ਦੱਸਾਂਗੇ ਤੁਹਾਡੇ ਸਾਹਮਣੇ, ਤੁਸੀਂ ਕਹੋਗੇ ਵੀ ਹਾਂ ਠੀਕ ਹੈ।
ਹੂੰ।
ਮੇਰੇ ਕੋਲ ਮੇਰੇ ਕੋਲ ਆਉਂਦੇ ਪਏ ਬੰਦੇ, ਕਹਿੰਦੇ ਮਤਲਬ ਪਰਿਵਾਰਾਂ ਦੇ ਫੋਨ ਆਉਂਦੇ ਨੇ ਵੀ ਸਾਨੂੰ ਅਸੀਂ ਜੀ ਅਸੀਂ ਕੰਮ ਨਹੀਂ ਕਰਦੇ, ਅਸੀਂ ਗਲਤ ਸੁਸਾਇਟੀ 'ਚ ਪੈ ਗਏ, ਸਾਡਾ ਹੱਲ ਕਰੋ।
ਹੂੰ
ਤੇ ਮੈਂ ਪੰਜਾਬ ਨੂੰ ਇਹ ਬੇਨਤੀ ਕਰਦਾ, ਜੇ ਕੋਈ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਹੋਵੇ, ਸੀਐਮ ਸਾਹਿਬ ਨਾਲ ਕੱਲ੍ਹ ਮੀਟਿੰਗ ਹੋ ਕੇ ਆਈ, ਉਹਨਾਂ ਨਾਲ ਕਰਾ ਕਰੋ, ਸਹਿਯੋਗ ਦਿਓ ਇਹਨਾਂ ਦਾ, ਲਿਆਓ, ਜਿੱਦਾਂ ਜਿੱਦਾਂ ਕਰਕੇ ਇਹਨਾਂ ਦਾ ਸਾਰੀ ਡਿਟੇਲ ਬਣਾ ਕੇ ਦਿਓ, ਉਸ ਤਰੀਕੇ ਨਾਲ ਅਸੀਂ ਕਰਾਂਗੇ।
ਹੂੰ
ਬਿਲਕੁਲ ਅਸੀਂ ਨਾਲ ਆ, ਪੰਜਾਬ ਦੇ ਨਾਲ ਆ। ਸਾਡਾ ਪੰਜਾਬ ਹਰਿਆ ਭਰਿਆ ਔਰ ਜਿੰਦਾ ਵਸਦਾ ਰਹੇ।
ਹੂੰ
ਪੰਜਾਬ ਦੇ ਨਾਲ ਹਰ ਤਰ੍ਹਾਂ ਅਸੀਂ ਸਹਿਮਤ ਹਾਂ। ਇਹ ਜਿਹੜੀ ਅਸੀਂ ਆਵਾਜ਼ ਉਠਾਈ ਹੈ, ਸਿਰਫ ਆਪਣੇ ਪੰਜਾਬ ਵਾਸਤੇ ਉਠਾਈ ਹੈ, ਕੋਈ ਮੇਰਾ ਪਰਸਨਲ ਮੈਟਰ ਨਹੀਂ।
ਹੂੰ
ਬੇਟਾ ਮੇਰਾ ਬਾਹਰ ਹੈ, ਮੈਂ ਇੱਥੇ ਇਸ ਵੇਲੇ ਮਹਿਕਮੇ ਦਾ ਕੱਢਿਆ ਹੋਇਆ ਥਾਣੇਦਾਰ ਨਾ ਕਿ ਰਿਟਾਇਰ, ਇਹ ਵੀ ਮੈਂ ਸਾਡੇ ਅਫਸਰਾਂ ਨੇ ਕੱਢਿਆ।
ਹੂੰ ਹੂੰ
ਮੈਂ ਕੋਈ ਕ੍ਰਾਈਮ ਨਹੀਂ, ਕੁਛ ਨਹੀਂ, ਮੈਂ ਇਸ ਵੇਲੇ ਬੇ ਇਨਸਾਫ ਦੇ ਨਾਲ ਕੱਢਿਆ ਗਿਆ ਮੈਨੂੰ। ਉਹ ਮੇਰੇ ਤੇ ਕੋਈ ਕ੍ਰਾਈਮ ਨਹੀਂ, ਕੋਈ ਪਰਚਾ ਨਹੀਂ, ਮੈਨੂੰ ਡਿਸਮਿਸ ਕੀਤਾ। ਮੈਂ ਇਹਨਾਂ ਦੀ ਚੱਕਰ ਲਾ ਚੁੱਕਾ, ਥੱਕ ਚੁੱਕਾ, ਹਾਰ ਕੇ ਮੈਂ ਕਿਹਾ ਨਹੀਂ, ਇਹ ਨਹੀਂ ਮੰਨਣ ਵਾਲੇ, ਇਹ ਉਹਨਾਂ ਦੇ ਮੰਨਣ ਵਾਲੇ ਜਿਹੜੇ ਪੈਸੇ ਖਰਚਣਗੇ। ਮੈਂ ਰੁਪਈਆ ਕਿਸੇ ਨੂੰ ਦੇਣਾ ਨਹੀਂ, ਮੈਂ ਬਹਾਲ ਹੋਣਾ ਨਹੀਂ, ਕਿਉਂਕਿ ਇਹ ਮੰਗਦੇ ਪੈਸੇ ਸੀ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ।
ਹੂੰ ਹੂੰ ਹੂੰ
ਮੇਰੇ ਨਾਲ ਹੋਰ ਵੀ ਬੰਦੇ ਨੇ, ਪੈਸੇ ਮੰਗਦੇ ਨੇ, ਆਪਾਂ ਪੈਸੇ ਨਹੀਂ ਦੇਣੇ। ਇਹ ਜਿਹੜਾ ਜਿਹੜੇ ਪੈਸੇ ਮੰਗਦੇ ਉਹਨਾਂ ਨੂੰ ਪਤਾ ਹੈ, ਜਿਹੜਾ ਮੈਂ ਬੋਲ ਰਿਹਾ ਨਾ, ਜਿਨ੍ਹਾਂ ਨੇ ਮੇਰੇ ਕੋਲ ਪੈਸੇ ਮੰਗੇ, ਮੈਂ ਉਹਨਾਂ ਦਾ ਨਾਂ ਨਹੀਂ ਇੱਥੇ ਸ਼ੋਅ ਕਰਦਾ।
ਹੂੰ ਹੂੰ
ਕੱਲ੍ਹ ਨੂੰ ਸੇਕਾ ਉਹਨਾਂ ਨੂੰ ਹੀ ਲੱਗਣਾ, ਉਹਨਾਂ ਕਹਿਣਾ ਹਾਂ ਯਾਰ ਸਾਡਾ ਨਾਮ ਹੀ ਕਰਤਾ, ਇਹਨੇ ਕਿਹੜਾ ਪੈਸੇ ਦੇ ਦਿੱਤੇ ਸਾਨੂੰ। ਠੀਕ ਹੈ, ਜਦੋਂ ਮੰਗੇ ਹੀ ਮੇਰੇ ਕੋਲ ਤੇ ਮੈਂ ਨਹੀਂ ਦਿੱਤੇ, it means ਵੀ ਮੈਂ ਮੇਰੇ ਕੋਲ ਤਾਂ ਮੰਗ ਲੈਣ।
ਹੂੰ।
ਤੇ ਔਰ ਮੈਂ
ਨਹੀਂ, ਫਿਰ ਜਿਹੜਾ ਬੰਦਾ ਪੈਸੇ ਦੇ ਕੇ ਬਹਾਲ ਹੋਊ, ਉਹਨੇ ਪੈਸੇ ਕੱਢਣੇ ਵੀ ਤਾਂ ਮਹਿਕਮੇ ਚੋਂ ਹੀ ਹੈ।
ਬਿਲਕੁਲ ਜੀ, ਉਹ ਲੈਂਦਾ ਪੈਸੇ ਉਹ ਜਿਹੜੇ ਇੱਥੇ ਲੱਗਦੇ ਨੇ, ਜਿਹੜੇ ਇੱਥੇ ਇੰਨੇ ਇੰਨੇ ਕਰੋੜ ਰੁਪਈਆ ਫੜਿਆ ਜਾਂਦਾ ਪਿਆ, ਕਿੱਥੋਂ ਫੜਿਆ ਜਾਂਦਾ ਪਿਆ?
ਹੂੰ
ਇਹਨਾਂ ਕੋਲੋਂ ਇਹ ਪੈਸੇ ਲੈਂਦੇ ਨੇ।
ਹੂੰ।
ਮੈਂ ਕਦੋਂ ਕਹਿੰਦਾ ਨਹੀਂ, ਕਿਹੜਾ ਇਮਾਨਦਾਰ? ਮੈਨੂੰ ਇੱਕ ਵੀ ਦਾ ਨਾਲ ਸਾਰੇ ਹੀ ਸਿਰੇ ਦੇ ਕਰਪਟ ਨੇ। ਮੈਂ
ਇੱਕ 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 ਹੋਰ ਚੀਜ਼ ਗੱਲ ਕਰਦਿਆਂ ਕਰਦਿਆਂ ਦਿਮਾਗ 'ਚ ਆ ਗਈ, ਪਰ ਸ਼ਾਰਟ ਆਨਸਰ ਰੱਖਿਓ ਇਸ ਚੀਜ਼ ਦਾ, ਵੀ ਜਿਹੜਾ ਥਾਣਿਆਂ ਦੇ ਵਿੱਚ ਰਿਕਵਰੀ ਹੋ ਕੇ ਸਮਾਨ ਆਉਂਦਾ, ਖਾਸ ਤੌਰ ਤੇ ਨਸ਼ੇ ਨਸ਼ੀਲੇ ਪਦਾਰਥ, ਉਹ ਆਮ ਧਾਰਨਾ ਬਣੀ ਹੋਈ ਹੈ ਕਿ ਉਹ ਘੁੰਮ ਫਿਰ ਕੇ ਦੁਬਾਰਾ ਫੇਰ ਥੋੜ੍ਹਾ ਜਿਹਾ ਤਾਂ ਪੇਸ਼ ਕਰ ਦਿੰਦੇ ਨੇ, ਬਾਕੀ ਸਾਰਾ ਫੇਰ ਉਹ ਨਸ਼ਾ ਇੱਦਾਂ ਹੀ ਚਲੇ ਜਾਂਦਾ ਸੁਸਾਇਟੀ ਦੇ ਵਿੱਚ ਵਿਕਣ ਦੇ ਲਈ, ਜਾਂ ਫਿਰ ਜਿਹੜੇ ਮੁਲਾਜ਼ਮ ਨੇ ਉਸ ਨੂੰ ਵਰਤ ਲੈਂਦੇ ਨੇ। ਇਹ ਸੱਚੀ ਗੱਲ ਹੈ?
ਇਹ ਕੁਛ ਨਾ ਬਦਨਾਮੇ, ਕੁਛ ਮਾੜੇ ਅਨਸਰ ਜਿੱਦਾਂ ਹੁੰਦੇ ਨਾ ਹਰ ਪਾਸੇ, ਘਰਾਂ ਦੇ ਵਿੱਚ ਵੀ ਕੋਈ ਬੰਦਾ ਇੱਕ ਅੱਧਾ ਮਾੜਾ ਹੁੰਦਾ, ਪਰਿਵਾਰ ਦੇ ਵਿੱਚ ਲਾ ਲਈਏ, ਪਿੰਡਾਂ 'ਚ, ਸ਼ਹਿਰਾਂ 'ਚ, ਹਰ ਜਗ੍ਹਾ ਕੁਛ ਮਾੜੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੈਗੇ ਇਹੋ ਜਿਹਾ ਇਹੋ ਜਿਹਾ ਕੰਮ ਕਰਦੇ, ਜਿਹਦੇ ਬਾਰੇ ਕਿ ਜਦੋਂ ਸੀਨੀਅਰ ਅਫਸਰਾਂ ਨੂੰ ਪਤਾ ਲੱਗਦਾ ਫਿਰ ਉਹਨਾਂ ਖਿਲਾਫ ਕਾਰਵਾਈ ਵੀ ਕੀਤੀ ਜਾਂਦੀ ਹੈ।
ਹੂੰ
ਔਰ ਉਹਨਾਂ ਨੂੰ ਬਹੁਤ ਕੁਛ ਉਹਨਾਂ ਬਹੁਤ ਕੁਛ ਹੋ ਚੁੱਕਾ, ਇਹਨਾਂ ਬਾਰੇ ਦੱਸਿਆ ਜਾ ਚੁੱਕਾ ਵੀ ਇਹ ਕੰਮ ਤੁਸੀਂ ਨਾ ਕਰੋ। ਉਹ ਹੋਰ ਕੁਛ ਨਹੀਂ ਤੇ ਪੀਣ ਹੀ ਲੱਗ ਪੈਣਗੇ ਆਪ।
ਹੂੰ
ਅੱਜ ਮੈਂ ਇੱਕ ਵੀਡੀਓ ਦੇਖਦਾ ਪਿਆ ਨੈੱਟ ਤੇ ਪਈ, ਪਤਾ ਨਹੀਂ ਕਿੱਥੇ ਦਾ ਥਾਣੇਦਾਰ ਸੀ, ਕੋਈ ਨਸ਼ਾ ਚਿੱਟਾ ਲਾਉਂਦਾ ਪਿਆ, ਦੱਸੋ।
ਹੂੰ।
ਉਹ ਸਿਰਫ ਇਹ ਕਹਿੰਦੇ ਵੀ ਚੱਲ ਫਰੀ ਦਾ ਹੀ ਪਿਆ, ਉਹ ਫਰੀ ਦਾ ਪੀ ਪੀ ਕੇ ਤੇ ਆਪਣੇ ਆਪ ਦਾ ਸਤਿਆਨਾਸ਼ ਕਰ ਲੈਂਦੇ, ਮਹਿਕਮਾ ਬਦਨਾਮ ਵੱਖਰਾ ਹੋ ਜਾਂਦਾ।
ਲੈ
ਠੀਕ ਹੈ, ਪੁਲਿਸ ਮਹਿ ਵਰਦੀ ਪਾਈ, ਜਦੋਂ ਕਿ ਵਰਦੀ ਬਹੁਤ ਰਿਸਪੈਕਟੇਬਲ ਵਰਦੀ ਹੈ, ਦੁਨੀਆ ਕਿਸੇ ਵੇਲੇ ਇਸ ਵਰਦੀ ਦਾ ਮਾਣ ਸੀ ਸਾਡੇ ਪੰਜਾਬ ਨੂੰ ਵੀ ਯਾਰ ਪੰਜਾਬ 'ਚ ਅੱਤਵਾਦ ਖਤਮ ਕਰਤਾ।
ਹਾਂ, ਕਿਉਂਕਿ ਵਰਦੀ ਪਾਈ ਹੋਵੇ ਬੰਦੇ ਨੇ। ਹਾਂ।
ਵਰਲਡ ਲੈਵਲ ਤੇ ਪੰਜਾਬ ਪੁਲਿਸ ਦਾ ਨਾਂ ਸੀ। ਇਸ ਵੇਲੇ ਪੰਜਾਬ ਪੁਲਿਸ ਦਾ ਇੰਨਾ ਕੁ ਸੱਤਿਆਨਾਸ਼ ਹੋ ਗਿਆ ਨਾ ਕਿ ਮੇਰੇ ਕੋਲੋਂ ਲਫ਼ਜ਼ ਕਹਿਣ ਨੂੰ ਵੀ ਮੈਨੂੰ ਸ਼ਰਮ ਆਉਂਦੀ ਜੀ, ਕਿਉਂਕਿ ਮੈਂ ਵੀ ਮਹਿਕਮੇ 'ਚ ਰਿਹਾ।
ਜੀ, ਬਹੁਤ ਬਹੁਤ ਧੰਨਵਾਦ ਗੋਤਰਾ ਸਾਹਿਬ, ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਭੁਪਿੰਦਰ ਸਿੰਘ ਗੋਤਰਾ ਹੁਣੀ, ਜਿਨ੍ਹਾਂ ਨੇ ਚਾਨਣਾ ਪਾਇਆ। ਸਾਡਾ ਕੰਮ ਇਸ ਟੌਪਿਕ ਤੇ ਗੱਲ ਕਰਕੇ ਪੁਲਿਸ ਦਾ ਮੋਰਾਲ ਡਾਊਨ ਕਰਨਾ ਜਾਂ ਫਿਰ ਪੁਲਿਸ ਦੀ ਭੰਡੀ ਪ੍ਰਚਾਰ ਕਰਨਾ ਨਹੀਂ ਹੈ। ਪੁਲਿਸ ਆਪਣਾ ਕੰਮ ਕਰੇ, ਪਰ ਲਾਅ ਬੁੱਕ ਦੇ ਦਾਇਰੇ ਦੇ ਵਿੱਚ ਰਹਿ ਕੇ ਕਰੇ, ਇਹੀ ਤਾਕੀਦ ਕਰਦੇ ਹਾਂ। ਇਸੇ ਕਰਕੇ ਇਸ ਵਿਸ਼ੇ ਤੇ ਗੱਲਬਾਤ ਕਰ ਰਹੇ ਹਾਂ। ਬਹੁਤ ਸਾਰੇ ਲੋਕ ਵਧੀਆ ਕੰਮ ਪੁਲਿਸ ਦੇ ਵਿੱਚ ਕਰ ਰਹੇ ਨੇ, ਬਹੁਤ ਚੰਗੀ ਭੂਮਿਕਾ ਨਿਭਾ ਰਹੇ ਨੇ, ਉਹਨਾਂ ਦੀ ਬੋਲਣ ਦੀ ਸ਼ੈਲੀ ਬਹੁਤ ਵਧੀਆ ਹੈ, ਉਹਨਾਂ ਦੀ ਕਾਰਜ ਸ਼ੈਲੀ ਬਹੁਤ ਵਧੀਆ ਹੈ, ਉਹਨਾਂ ਦੇ ਲਈ ਸਰਾਹਨਾ ਹੈ। ਉਹਨਾਂ ਦੇ ਲਈ ਅਸੀਂ ਦੁਆ ਕਰਦੇ ਹਾਂ ਕਿ ਉਹ ਇਹੋ ਜਿਹੇ ਹੋਰ ਮੁਲਾਜ਼ਮ ਆਉਣ ਤੇ ਉਹ ਇਸੇ ਤਰ੍ਹਾਂ ਸੇਵਾ ਕਰਨ ਇਸ ਦੇਸ਼ ਪੰਜਾਬ ਦੀ, ਤੇ ਨਸ਼ੇ ਦਾ ਵੀ ਖਾਤਮਾ ਹੋਵੇ, ਲੋਕ ਘੁੱਗ ਸੁਖੀ ਵਸਣ। ਪਰ ਜਦੋਂ ਵਿੱਚ ਕੁਝ ਕਾਲੀਆਂ ਭੇਡਾਂ, ਜਿਨ੍ਹਾਂ ਦੀ ਡੈਫੀਨੇਸ਼ਨ ਵੀ ਨਹੀਂ ਲੱਭਦੀ ਪੰਜਾਬ ਸਰਕਾਰ ਨੂੰ, ਉਹ ਆ ਜਾਂਦੀਆਂ ਨੇ ਜੀ।
ਜਿਹੜਾ ਕਿ ਜਿਹੜੀ ਕਾਲੀਆਂ ਭੇਡਾਂ, ਜਿਹੜਾ ਕਿ ਸਾਡੇ ਡੀਜੀਪੀ ਸਾਹਿਬ ਨੇ ਵੀ ਕਿਹਾ ਸੀ ਕਾਲੀਆਂ ਭੇਡਾਂ।
ਹਾਂ, ਉਹੀ ਉਹੀ ਗੱਲ ਕਰਦਾ, ਬਾਅਦ ਚੋਂ ਅਗਲਿਆਂ ਨੂੰ ਡੈਫੀਨੇਸ਼ਨ ਵੀ ਨਹੀਂ ਲੱਭਦੀ ਵੀ ਕਾਲੀ ਭੇਡ ਕੀ ਹੁੰਦੀ ਹੈ।
ਹਾਂ ਹਾਂਜੀ।
ਫਿਰ ਭੇਡਾਂ ਤਾਂ ਭੇਡਾਂ ਹੁੰਦੀਆਂ ਨੇ, ਜਿਹੜੀਆਂ ਕਾਲੀਆਂ ਉਹ ਮਾੜੀਆਂ ਹੋ ਗਈਆਂ ਤੇ ਬਾਕੀ ਕੌਣ ਨੇ ਫਿਰ? ਇਹੋ ਜਿਹੀਆਂ ਗੱਲਾਂ ਤਾਂ ਤੁਸੀਂ ਕਰਦੇ ਹੋ, ਪਰ ਇਸ ਤੇ ਧਿਆਨ ਜ਼ਰੂਰ ਦਿਓ, ਆਪਣੇ ਆਪ ਦੇ ਵਿੱਚ ਸੁਧਾਰ ਲਿਆਓ। ਪ੍ਰਸ਼ਾਸਨਿਕ ਸੁਧਾਰਾਂ ਦੀ ਬਹੁਤ ਲੋੜ ਹੈ। ਸੋ ਇਸੇ ਦੇ ਨਾਲ ਤੁਹਾਡੇ ਤੋਂ ਅਲਵਿਦਾ ਚਾਹੁੰਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।